ਮੈਂ ਤਕਰੀਬਨ 7-8 ਸਾਲ ਡਿਊਟੀ ਕਰੀ ਹੈ ਜੀ ਆਪਣੇ ਵਾਟਰ ਵਰਕਸ ਦੇ ਵਿੱਚ, ਸੀਵਰੇਜ ਬੋਰਡ ਦੇ ਵਿੱਚ, ਤੇ ਮੈਨੂੰ ਬਿਨ ਕਸੂਰੋਂ ਹਟਾਤਾ ਜੀ, ਤੇ ਮੈਨੂੰ ਦੱਸਿਆ ਨਹੀਂ ਜਾ ਰਿਹਾ ਵੀ ਕਿਉਂ ਹਟਾਇਆ ਗਿਆ। ਚਲੋ ਹਟਾਤਾ, ਮੇਰੇ ਕੁਝ ਬਕਾਏ ਖੜੇ ਸੀਗੇ, ਜਿਵੇਂ ਕਿ ਮੇਰਾ EPF ਖੜਾ ਸੀਗਾ ਜੀ 13 ਮਹੀਨਿਆਂ ਦਾ ਠੇਕੇਦਾਰੀ ਸਿਸਟਮ 'ਚ, ਨਾ ਤਾਂ ਉਹ ਦਿੱਤਾ ਗਿਆ। ਹੋਰ ਵੀ ਮੇਰੀਆਂ ਜਿਵੇਂ ਇੱਕ ਮਨਤਾਰ ਸਿੰਘ ਆ ਪੰਪ ਆਪਰੇਟਰ, ਜਿਹਦੀ ਜੇਈ ਵੀ SDO ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਉਹਨੇ ਮਤਲਬ ਕਿ ਸ਼ਹਿਰ ਦੀ ਜਦੋਂ ਸਮੱਸਿਆ ਹੁੰਦੀ ਸੀ, ਮੈਨੂੰ ਕਹਿ ਦਿੰਦੇ ਸੀ ਵੀ ਯਾਰ ਅਸੀਂ ਤੈਨੂੰ ਪੈਸੇ ਦੇ ਦਾਂਗੇ, ਤੂੰ ਇੱਕ ਵਾਰੀ ਲਾ ਦੇ। ਤਾਂ ਮੈਂ ਲਾਈ ਗਿਆ ਜੀ। ਉਹ ਬੰਦੇ ਨੇ ਮੇਰਾ 3000 ਰੁਪਇਆ ਉਹ ਮੁੱਕਰ ਗਿਆ, 1000 ਰੁਪਇਆ ਬੱਬਲਦੀਪ ਜੀ, ਜੇਈ ਸਾਹਿਬ ਨੇ, ਉਹਨਾਂ ਨੇ ਕੀ ਕਰਿਆ ਜੀ, ਉਹਨਾਂ ਨੇ ਮੇਰੇ ਤੋਂ ਪੈਸੇ ਲਵਾਏ ਸੀ ਯਾਰ, ਉਹਨਾਂ ਨੂੰ ਪਤਾ ਇਸ ਚੀਜ਼ ਦਾ ਵੀ 500 ਰੁਪਇਆ ਇੱਕ ਥਾਂ ਲਵਾਏ, 500 ਇੱਕ ਥਾਂ। ਉਹ ਵੀ ਕਹਿੰਦਾ ਠੇਕੇਦਾਰ ਤੋਂ ਲੈ। ਤੇ ਜੇ EPF ਦੀ ਗੱਲ ਕਰਦੇ ਆ ਵੀ ਮੇਰਾ EPF ਤਾਂ ਦੋ, ਜਦੋਂ ਤੁਸੀਂ ਮੈਨੂੰ ਹਟਾ ਹੀ ਦਿੱਤਾ।
ਉਧਰ ਵੀ ਆਪਾਂ ਆਵਾਂਗੇ ਵੀ ਤੁਹਾਨੂੰ ਹਟਾਤਾ, ਹਟਾਉਣ ਦਾ ਕਾਰਨ ਕੀ ਹੈ, ਤੁਹਾਨੂੰ ਕਿਉਂ ਹਟਾਇਆ, ਉਹ ਦੱਸੋ ਨਾ ਪਹਿਲਾਂ ਤਾਂ।
ਮੈਨੂੰ ਪਤਾ ਹੀ ਨਹੀਂ ਜੀ, ਮੈਨੂੰ ਰੀਜਨ ਦੇਖੋ ਹਟਾਤਾ ਜੀ, ਨਾ ਤਾਂ ਮੈਨੂੰ ਕੋਈ ਲੈਟਰ ਦਿੱਤਾ ਗਿਆ, ਨਾ ਹੀ ਮੈਂ ਰਿਜ਼ਾਈਨ ਲੈਟਰ ਦਿੱਤਾ ਵੀ ਜਾਂ ਮੈਨੂੰ ਸ਼ੋਅ ਕੀਤਾ ਹੋਇਆ ਵੀ ਇਹਦੇ 'ਚ ਆਹ ਗਲਤੀ ਸੀ, ਇਹਨੂੰ ਹਟਾਤਾ। ਮੈਨੂੰ ਐਂ ਲੱਗਦਾ ਵੀ ਜਿੱਦਾਂ ਕਿ ਮੈਂ ਥੋੜ੍ਹੇ ਜਿਹੇ 8 ਸਾਲ ਤੋਂ ਬਾਅਦ, 7 ਸਾਲ ਤੋਂ ਬਾਅਦ ਡਿਊਟੀ ਕਰਨ ਤੋਂ ਬਾਅਦ, 8-7 ਸਾਲ ਤੋਂ ਬਾਅਦ ਮਤਲਬ ਕਿ ਮੈਨੂੰ ਸੁਪਰਵਿਜ਼ਨ ਦਿੱਤੀ ਸੀ। ਮੈਨੂੰ ਇਦਾਂ ਲੱਗਦਾ ਕਿ ਮੇਰੇ ਨਾਲ ਦਿਆਂ ਨੂੰ ਉਹ ਚੀਜ਼ ਹਜਮ ਨਹੀਂ ਹੋਈ ਵੀ ਕਿਤੇ ਨਾ ਕਿਤੇ ਜਾ ਕੇ ਜਾਤੀਵਾਦ ਵੀ ਹੋਇਆ ਵੀ ਇੱਕ ਮੁਸਲਮਾਨਾਂ ਦਾ ਮੁੰਡਾ ਹੋ ਕੇ ਵੀ ਸਾਡੇ ਨਾਲ ਕੰਮ ਕਰਦਾ ਉੱਤੇ ਕਿਵੇਂ ਜਾ ਵੜਿਆ। ਜਿਵੇਂ ਮਲਕੀਤ ਸਿੰਘ ਤੇ ਮਨਤਾਰ ਜੀਆਂ ਨੇ ਜਿਵੇਂ ਮੇਰੇ ਤੇ ਲੈਟਰ ਲਿਖੀ ਆ, ਪਹਿਲਾਂ ਤਾਂ ਇਹਨਾਂ ਨੇ ਲੈਟਰ ਲਿਖੀ ਸੀ ਵੀ ਇਹਨੂੰ ਤੇ ਇੱਕ ਮੁੰਡਾ ਅਰਸ਼ਦੀਪ ਅਰਸ਼ ਆ ਵੀ ਡਿਊਟੀ ਤੋਂ ਖਾਰਜ ਕੀਤਾ ਜਾਵੇ। ਚਲੋ ਉੱਥੇ ਵਿੱਚ ਬੰਦੇ ਇਮਾਨਦਾਰ ਵੀ ਬੈਠੇ ਹੁੰਦੇ ਵਧੀਆ, ਉਹ ਲੜ ਪਏ, ਕਹਿੰਦੇ ਯਾਰ ਵੀ ਨਵੀ ਦਾ ਕੀ ਕਸੂਰ ਆ, ਦੋ ਧੀਆਂ ਦਾ ਪਿਓ ਆ, ਵੀ ਤੁਸੀਂ ਉਹਨੂੰ ਕਿਉਂ ਖਾਰਜ ਕਰਾਉਣ ਡਿਊਟੀ, ਉਹਦਾ ਕਸੂਰ ਹੀ ਨਹੀਂ ਜਦੋਂ ਕੋਈ ਹੈਗਾ ਹੈ, ਤੁਸੀਂ ਅਸੀਂ ਤਾਂ ਇਸ ਲੈਟਰ ਤੇ ਸਾਈਨ ਨਹੀਂ ਕਰਦੇ। ਫਿਰ ਚੱਲ ਇਹਨਾਂ ਨੇ ਕਿਹਾ ਆਪਾਂ ਆਹ ਚੀਜ਼ ਲਿਖ ਦਿੰਨੇ ਆ ਵੀ ਇਹਨੂੰ ਮੁੜ ਫੇਰ ਬੇਲਦਾਰੀ ਤੇ ਲਿਆਂਦਾ ਜਾਵੇ, ਵੀ ਜਿਹੜੀ ਇਹਦੀ ਡਿਊਟੀ ਬਣਦੀ ਇਹਨੂੰ ਡਿਊਟੀ ਕਰਾਈ ਜਾਵੇ ਇਹ ਤੋਂ। ਚੱਲ ਇਹਨਾਂ ਨੇ ਲੈਟਰ ਕੱਢਤੀ, ਆਪਾਂ ਨੂੰ ਅੱਜ ਤੱਕ ਨਹੀਂ ਪੜਾਈ। ਮੈਨੂੰ ਲੱਗਦਾ ਕਿਤੇ ਨਾ ਕਿਤੇ ਜਾ ਕੇ ਜੀ ਮੇਰੇ ਨਾਲ ਜਾਤੀਵਾਦ ਜ਼ਰੂਰ ਚੱਲਿਆ ਇਹ ਮਲਕੀਤ ਦੁਆਰਾ ਤੇ ਆਪਣੇ ਮਨਤਾਰ ਜੀ ਦੁਆਰਾ, ਇਹ ਦੋਵਾਂ ਦੁਆਰਾ ਮੇਰੇ ਨਾਲ ਜਾਤੀਵਾਦ ਚੱਲਿਆ ਵੀ ਮੁਸਲਮਾਨ ਮੁੰਡਾ ਹੋ ਕੇ ਕੋਈ ਦੂਜੇ ਜਿਹੜੇ ਵਿਚਾਰੇ 20-22 ਮੁਲਾਜ਼ਮ ਸੀਗੇ ਹੋਰ ਵੀ ਨਾਲ, ਉਹਨਾਂ ਨੂੰ ਗੁੰਮਰਾਹ ਕਰ ਲਿਆ ਹੋਊਗਾ ਕੋਈ ਹੋਰ ਗੱਲ ਦੱਸ ਕੇ। ਮਤਲਬ ਕਿ ਜਿਵੇਂ ਕਿ ਸੀਵਰਮੈਨ ਕਹਿੰਦੇ ਸੀ ਸਾਨੂੰ, ਮੈਂ ਕਿਹਾ ਯਾਰ ਤੁਸੀਂ ਲੈਟਰ ਤੇ ਸਾਈਨ ਕਿਉਂ ਕਰੇ ਵੀਰੇ? ਉਹ ਕਹਿੰਦੇ ਬਾਈ ਅਸੀਂ ਸੁੱਤੇ ਪਏ ਸੀ, ਸਾਨੂੰ ਤਾਂ ਮਲਕੀਤ ਦੁਆਰਾ ਇਹ ਗੱਲ ਕਹੀ ਗਈ ਵੀ ਯੂਨੀਅਨ ਦਾ ਫੈਸਲਾ ਅਸੀਂ ਪੜ੍ਹੀ ਨਹੀਂ ਲੈਟਰ, ਉਹ 'ਚ ਕੀ ਲਿਖਿਆ। ਵੀ ਇਦਾਂ ਕਰਕੇ ਵੀ ਵਿੱਚ ਮੈਨੂੰ ਲੱਗਦਾ ਵੀ ਇਹਨਾਂ ਨੇ ਵੀ ਮੁਸਲਮਾਨਾਂ ਦਾ ਮੁੰਡਾ ਹੋਣ ਕਰਕੇ ਮੇਰੇ ਨਾਲ ਇਹ ਜ਼ਰੂਰ ਕੀਤਾ ਵੀ ਜਾਤੀਵਾਦ ਜ਼ਰੂਰ ਕਰਿਆ ਜੀ। ਪਰ ਇਹਨਾਂ ਕੋਲੇ ਮੇਰਾ ਕੋਈ ਵੀ ਇਹੋ ਜਿਹਾ ਪੁਆਇੰਟ ਹੈ ਨਹੀਂ ਜਿਹ 'ਚ ਮੈਨੂੰ ਕਹਿ ਦੇਣ ਵੀ ਇਹਨੂੰ ਅਸੀਂ ਇਸ ਕਾਰਨ ਡਿਊਟੀ ਤੋਂ ਹਟਾਇਆ ਜੀ। ਹਾਂਜੀ, ਆਪਾਂ ਦੇਖੋ ਮੰਡੀ ਦੇ ਜਿੰਨੇ ਵੀ ਬੰਦੇ ਸੀਗੇ, ਜੋ ਵੀ ਮੈਨੂੰ ਫੋਨ ਕਾਲ ਕਰਦਾ ਸੀ, ਸਾਡੀ ਆਹ ਸਮੱਸਿਆ ਹੱਲ ਕਰਾ, ਆਪਾਂ ਕਰਾਈ ਹੈ, ਪਹਿਲੀ ਕਾਲ ਚੱਕੀ ਹੈ। ਚਲੋ ਠੀਕ ਆ ਵੀ ਕਿਸਮਤ ਨੇ ਨਹੀਂ ਸਾਥ ਦਿੱਤਾ ਵੀ ਮੇਰੇ ਅਫਸਰਾਂ ਨੂੰ ਸ਼ਾਇਦ ਨਹੀਂ ਗੱਲ ਹਜਮ ਆਈ ਵੀ ਇਹ ਬੰਦਾ ਕੰਮ ਵਧੀਆ ਕਰੀ ਜਾਂਦਾ, ਵੀ ਇਹਨੂੰ ਹਟਾ ਦੇ।
ਜਦੋਂ ਤੁਹਾਨੂੰ ਨੌਕਰੀ ਤੋਂ ਕੱਢ ਦਿੰਦੇ ਆ, ਤੁਸੀਂ ਕਹਿੰਦੇ ਆ ਵੀ ਜਿਹੜੇ ਤੁਹਾਡੇ ਸੀਨੀਅਰ ਹੁੰਦੇ ਆ, ਉਹਨਾਂ ਨਾਲ ਤੁਸੀਂ ਸੰਪਰਕ ਨਹੀਂ ਕਰਿਆ, ਉਹਨਾਂ ਨੂੰ ਦੱਸਿਆ ਨਹੀਂ ਕਿ ਮੈਨੂੰ ਇਸ ਤਰ੍ਹਾਂ ਇਹ ਕੱਢ ਰਹੇ ਆ, ਜਾਂ ਲੋਕਾਂ ਦੀਆਂ ਕਾਲਾਂ ਆਉਂਦੀਆਂ ਹੋਣ, ਲੋਕਾਂ ਨੇ ਸ਼ਿਕਾਇਤ ਕਰੀ ਹੋਵੇ ਕਿ ਤੁਸੀਂ ਕੰਮ ਨਹੀਂ ਕਰਦੇ, ਜਾਂ ਉਹਨਾਂ ਦੇ ਫੋਨ ਨਾ ਚੱਕਦੇ ਹੋ, ਅਟੈਂਡ ਨਾ ਕਰਦੇ ਹੋ, ਟਾਈਮ ਸਿਰ ਕੰਮ ਨਹੀਂ ਆਉਣਾ ਹੁੰਦਾ, ਵੀ ਲੋਕ ਸ਼ਿਕਾਇਤ ਕਰ ਦਿੰਦੇ ਆ ਵੀ ਜਿਹੜੇ ਤੁਹਾਡੇ ਜੂਨੀਅਰ ਹੈ ਉਹ ਕੰਮ ਨਹੀਂ ਕਰਦੇ।
ਹਾਂਜੀ, ਦੱਸਦਾ ਜੀ ਉਹ ਵੀ ਤੁਹਾਨੂੰ ਮੈਂ। ਇਹੋ ਜਿਹੀ ਵੈਸੇ ਕੋਈ ਗੱਲ ਵੀ ਨਹੀਂ ਕਿਸੇ ਨੇ ਆਪਣੀ ਸ਼ਿਕਾਇਤ ਕਰੀ ਵੀ ਬੰਦਾ ਸਾਡਾ ਕੰਮ ਨਹੀਂ ਕਰ ਰਿਹਾ, ਠੀਕ ਹੈ ਨਾ ਜੀ। ਅਤੇ ਸੀਨੀਅਰ ਸਾਡੇ SDO ਸਾਹਿਬ ਵੀ ਸੀਗੇ ਜੀ। ਜਦੋਂ ਮੈਨੂੰ ਡਿਊਟੀ 'ਤੇ ਇਹਨਾਂ ਨੇ ਹਟਾਇਆ, ਮੈਂ SDO ਸਾਹਿਬ ਨੂੰ ਫੋਨ 'ਤੇ ਰਾਬਤਾ ਬਹੁਤ ਬਣਾਇਆ। ਇਹਨਾਂ ਨੇ ਮੈਨੂੰ ਘੱਟੋ ਘੱਟ 15-20 ਦਿਨ ਮੈਂ ਕਾਲਾਂ ਕਰੀਆਂ ਲਗਾਤਾਰ, ਇਹਨਾਂ ਨੇ ਮੈਨੂੰ ਬਲੋਕ ਲਿਸਟ 'ਚ ਪਾਤਾ ਜੀ। ਫਿਰ ਮੇਰਾ ਦਿਲ ਡਰ ਗਿਆ, ਮੈਂ ਕਿਹਾ ਇੱਕ ਤਾਂ ਤੈਨੂੰ ਬਿਨ ਕਸੂਰੋਂ ਹਟਾਤਾ, ਜੇ ਤੂੰ ਦਫ਼ਤਰ ਜਾਏਂਗਾ ਯਾਰ, ਮੰਨ ਲਾ ਤੂੰ SDO ਦੇ ਕਮਰੇ 'ਚ ਧੱਕੇ ਨਾਲ ਦਾਖਲ ਹੋਏਗਾ, ਮੈਂ ਮਿਲਣਾ ਵੀ ਯਾਰ ਕੋਈ ਮੇਰੇ 'ਤੇ ਹੋਰ ਨਾ ਕੋਈ ਬਲੇਮ ਬਣ ਜੇ। ਮੈਂ ਡਰਦਾ ਮਾਰੀ ਇਹਨਾਂ ਕੋਲੇ ਗਿਆ, ਮੈਂ ਜੇਈਆਂ ਨਾਲ ਸੰਪਰਕ ਕਰਿਆ, ਜੀ ਕਹਿਣ ਨੂੰ ਪੁੱਛਿਆ ਵੀ SDO ਸਾਹਿਬ ਕਹਿੰਦੇ ਬਿਮਾਰ ਚੱਲੀ ਜਾਂਦੇ ਆ ਅਤੇ ਉਹ ਤਾਂ ਹੈ ਨਹੀਂ ਡਿਊਟੀ 'ਤੇ। ਵੀ ਕਾਫੀ ਟਾਈਮ ਮਤਲਬ ਕਿ ਮੈਂ ਫੋਨ 'ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀ ਅੱਜ ਵੀ ਬਲੋਕ ਲਿਸਟ 'ਚੋਂ ਕੱਢਿਆ, ਅੱਜ ਵੀ ਕੱਢਿਆ, ਅੱਜ ਵੀ ਕੱਢਿਆ, ਪਰ SDO ਸਾਹਿਬ ਨੇ ਨਹੀਂ ਕੱਢਿਆ। ਸਗੋਂ ਦੀ ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਜਿਹੜੇ ਤਾਂ ਬੰਦੇ ਬੇਈਮਾਨੀ ਕਰਦੇ ਸੀ ਬਿੱਲਾਂ ਦੇ ਵਿੱਚ, ਜਿਵੇਂ 1000 ਦਾ ਜੈਟਿੰਗ 'ਚ ਤੇਲ ਪੈਂਦਾ ਸੀਗਾ, 2000 ਦਾ ਬਿੱਲ ਬਣਾਉਂਦੇ ਸੀਗੇ, ਉਹ ਬੰਦਿਆਂ ਨੂੰ ਤਾਂ SDO ਸਾਹਿਬ ਨੇ ਕਦੇ ਕੁਛ ਕਿਹਾ ਨਹੀਂ। ਜੇ ਮਨਤਾਰ ਆ ਅਤੇ ਗੁਰਮੀਤ ਸਿੰਘ ਜੀ, ਠੀਕ ਹੈ, ਉਹ ਬੰਦਿਆਂ ਨੂੰ ਕਦੇ ਨਹੀਂ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਚਲੋ ਡਿਊਟੀ ਤੋਂ ਚਲੋ ਘਰੇ, ਵੀ ਤੁਸੀਂ ਇਹ ਕੀ ਕਰੀ ਜਾਂਦੇ ਹੋ। ਹਾਲਾਂਕਿ ਉਹਨਾਂ ਨੇ ਚੀਜ਼ਾਂ ਦਾ ਪਤਾ।
ਨਹੀਂ, ਤੇਲ ਕਿੰਨੇ ਦਾ ਪਾਉਂਦੇ ਸੀ ਤੇ ਬਿੱਲ ਕਿੰਨੇ ਦਾ ਬਣਾਉਂਦੇ ਸੀ ਉਹ?
ਮਤਲਬ ਕਿ ਜਿਵੇਂ ਜੈਟਿੰਗ ਦੇ ਵਿੱਚ 1000 ਦਾ ਤੇਲ ਪਵਾਤਾ ਜੀ। ਮੈਂ ਜਦੋਂ ਸਾਡਾ ਨਵੇਂ ਕੰਟਰੈਕਟਰ ਆਏ ਆ ਇਸ ਵਾਰ, ਜਿਨ੍ਹਾਂ ਕੋਲ ਠੇਕਾ ਗਾ, ਗੁਰਨਾਮ ਸਿੰਘ ਜੀ ਕੋਲੇ, ਮੈਂ ਉਹਨੂੰ ਇਹ ਗੱਲ ਕਹੀ ਸੀਗੀ ਮਨਤਾਰ ਨੂੰ, ਮੈਂ ਦੇਖ ਮਨਤਾਰ, ਹੁਣ ਮੈਂ ਜੈਟਿੰਗ ਮਸ਼ੀਨ ਠੀਕ ਕਰਾ ਲਿਆ, ਇਹਦੀ ਸੈਕਸ਼ਨ ਪਾਵਰ ਵੀ ਚੱਲਦੀ, ਇਹਦੀ ਜੈਟਿੰਗ ਵੀ ਚੱਲਦੀ ਹੈ, ਹੁਣ ਇਹਦੀ ਡਬਲ ਪਾਵਰ ਹੋ ਗਈ, ਵੀ ਠੀਕ ਹੈ, ਤੂੰ ਪਹਿਲਾਂ ਜਿਵੇਂ ਤੇਲ ਚੋਂ ਕਰਦਾ ਰਿਹਾ, ਮੈਨੂੰ ਕੋਈ ਦਿੱਕਤ ਨਹੀਂ, ਤੂੰ ਕਰਦਾ ਰਿਹਾ, ਮੈਨੂੰ ਨਹੀਂ ਇਸ ਚੀਜ਼ ਦਾ, ਪਰ ਮੇਰਾ ਬਾਈ ਮੇਰੀ ਬੇਨਤੀ ਵੀ ਹੁਣ ਨਾ ਤੂੰ ਕਰੀ। ਉਹਦੇ 'ਚ ਐਂ ਸੀ ਵੀ ਉਹ 1000 ਰੁਪਇਆ ਪਾਉਂਦਾ ਸੀ ਨਾ ਸੰਜੀਵ ਠੇਕੇਦਾਰ, ਬਹੁਤ ਵਧੀਆ ਇਨਸਾਨ ਸੀ। ਜਦੋਂ ਆਪਾਂ ਕਿਸੇ ਠੇਕੇਦਾਰ ਨੂੰ ਫਾਇਦਾ ਕਰਕੇ ਦੇਣਾ ਹੀ ਨਹੀਂ ਜੀ, ਉਹ ਵੀ ਵਿਚਾਰਾ ਕੀ ਕਰੂਗਾ? ਅਕਸਰ ਜੇ ਆਪਾਂ ਮਾਲਕ ਦਾ ਫਾਇਦਾ ਕਰਾਂਗੇ ਫੇਰ ਹੀ ਉਹ ਆਪਦੀ ਲੇਬਰ ਦਾ ਫਾਇਦਾ ਕਰੂਗਾ ਨਾ। ਜਦੋਂ ਆਪਾਂ ਮਾਲਕ ਦਾ ਫਾਇਦਾ ਹੀ ਨਹੀਂ ਕਰਾਂਗੇ ਤੇ ਆਪਣਾ ਲੇਬਰ ਦਾ ਕਿਵੇਂ ਫਾਇਦਾ ਕਰ ਦੂ? ਤੇ ਇਹ ਨਾ ਜੀ ਮਤਲਬ ਕਿ ਉਹ 1000 ਰੁਪਇਆ ਭੇਜਦਾ ਸੀ, 800 ਦਾ ਸਾਡੇ ਸਾਹਮਣੇ ਤੇਲ ਪਵਾ ਲੈਂਦਾ, 200 ਰੁਪਇਆ ਆਪਦੀ ਜੇਬ 'ਚ ਪਾ ਲੈਂਦਾ ਸੀ।
ਨਹੀਂ, ਜਿਹੜੀ ਤੁਸੀਂ ਤੇਲ ਦੀ ਗੱਲ ਕਰੀ ਹੈ ਵੀ ਤੇਲ ਦੀ ਹੇਰ ਫੇਰ ਕਰਦਾ ਸੀ, 800 ਦਾ ਤੇਲ ਪਵਾਉਂਦਾ ਸੀ, 200 ਰੁਪਿਆ ਦੀ ਜੇਬ ਚ ਪਾ ਲੈਂਦਾ ਸੀ, ਤੁਸੀਂ ਕਹਿੰਦੇ ਆ।
ਹਾਂਜੀ ਹਾਂਜੀ।
ਜੀ, ਉਹਦਾ ਕੋਈ ਤੁਹਾਡੇ ਕੋਲ ਪ੍ਰੂਫ ਹੋਵੇ ਨਾ ਫੇਰ ਵੀ ਹੈ, ਜਿਹੜੇ ਹੁਣ ਸਰੋਤੇ ਦੇਖ ਰਹੇ ਆ ਉਹਦਾ ਕਹਿਣਗੇ ਕੋਈ ਪ੍ਰੂਫ ਦਿਖਾਓ, ਤੁਹਾਡੇ ਕੋਲ ਕੋਈ ਬਿੱਲ ਹੈਗੇ ਜਿਹੜੇ ਤੁਸੀਂ ਕਢਵਾਏ ਹੋਣ ਬਿੱਲ?
ਮੈਂ ਤੁਹਾਨੂੰ ਦੱਸਦਾ ਜੀ, ਜਿਸ ਟਾਈਮ ਮੇਰੇ ਕੋਲ ਹਿਸਾਬ ਕਿਤਾਬ ਆਇਆ ਜੀ, ਮੇਰੇ ਕੋਲ ਆਪਦੇ ਪ੍ਰੂਫ ਹੈਗੇ ਆ। ਤੇ ਉਹ ਮਨਤਾਰ ਸਿੰਘ ਜੀ, ਜਿੱਦਾਂ ਮੈਂ ਅੱਜ ਆਪਦੇ ਪ੍ਰੂਫ ਆਪਦੀ ਇਮਾਨਦਾਰੀ ਨਾਲ ਕੰਮ ਕਰਿਆ, ਪ੍ਰੂਫ ਕਰ ਰਿਹਾ, ਉੱਦਾਂ ਉਹ ਪ੍ਰੂਫ ਸੈਂਡ ਕਰ ਦਿਖਾ ਦੇ ਇਦਾਂ ਹੀ ਲੋਕਾਂ ਮੂਹਰੇ, ਆਹ ਦੇਖੋ ਜੀ ਮੇਰੇ ਕੋਲ ਕੰਪਿਊਟਰਾਈਜ਼ ਬਿੱਲ ਆ ਤੇ ਮੇਰੇ ਕੋਲ ਆਹ ਹੱਥੀਂ ਬਿੱਲ ਆ, ਆਹ ਦੇਖੋ ਜੀ, ਮੈਂ ਰਿਲਾਇੰਸ ਪੰਪ ਤੋਂ ਤੇਲ ਪਵਾਇਆ 2000 ਰੁਪਏ ਦਾ ਜੀ, ਆ ਮੇਰੇ ਕੋਲ ਕੰਪਿਊਟਰ ਪਰਚੀ ਪਈ, ਇਹਨੂੰ ਕੈਮਰੇ ਤੇ ਜ਼ੂਮ ਕਰੋ, ਇੱਥੇ ਲਿਖਿਆ ਹੋਇਆ ਨਾ ਜੀ, ਦੇਖੋ 2000 ਦਾ ਤੇਲ ਪਿਆ ਹੋਇਆ, ਕੈਮਰੇ ਤੇ ਜ਼ੂਮ ਕਰ ਦਿਓ।
ਜੀ ਜੀ
ਮੈਂ ਜਿੰਨਾ ਟਾਈਮ ਤੇਲ ਪਵਾਇਆ, ਘੱਟੋ ਘੱਟ ਮੈਂ 8-10 ਵਾਰੀ ਤੇਲ ਪਾਇਆ, ਮੇਰੇ ਕੋਲ 8-10 ਬਿੱਲ ਇਹ ਹੈਗੇ ਨੇ। ਤੇ ਮੰਤਾਰ ਜੀਆਂ ਕੋਲ ਇਹ ਬਿੱਲ ਹੀ ਹੈ ਨਹੀਂ ਕਿ ਕੰਪਿਊਟਰਾਈਜ਼। ਆਹ ਤਾਂ ਜਿੱਥੋਂ ਮਰਜ਼ੀ ਬਿੱਲ ਬਣਾ ਲਓ ਤੁਸੀਂ, ਜਿਹੜਾ ਹੱਥੀਂ ਲਿਖ ਕੇ ਬਣਾਉਣਾ, ਜਿੱਥੋਂ ਮਰਜ਼ੀ ਬਣਾ ਲਓ ਤੁਸੀਂ, 1000 ਦਾ ਬਣਾ, 10,000 ਦਾ ਬਿੱਲ ਬਣਾ ਲਓ, ਬਣਾ ਦੇਣਗੇ, ਉਹਨਾਂ ਨੂੰ ਕੀ ਦਿੱਕਤ ਹੈ? ਗੱਲ ਤਾਂ ਅਸਲ ਵਿੱਚ ਉਹ ਹੋਣਾ ਜੋ ਕੰਪਿਊਟਰ ਚੋਂ ਨਿਕਲਣਾ ਬਿੱਲ। ਆਹ ਵੇਖੋ, ਕੰਪਿਊਟਰ 'ਚੋਂ ਨਿਕਲਿਆ ਮੇਰੇ ਕੋਲ ਬਿੱਲ ਆ, ਕੈਮਰੇ ਤੋਂ ਕੋਲੋਂ ਜ਼ੂਮ ਕਰਕੇ ਦਿਖਾਓ। ਤੇ ਮੰਤਾਰ ਜੀ ਤੇ ਗੁਰਮੀਤ ਸਿੰਘ ਜਿਹੜੇ ਐਸਡੀਓ ਜੇਈ ਜਿਨ੍ਹਾਂ ਦੀ ਸਪੋਰਟ ਕਰ ਰਹੇ ਆ ਫੁੱਲ, ਤੇ ਉਹਨਾਂ ਨੂੰ ਕਹਿਣ ਵੀ ਆਹ ਚੀਜ਼ ਦਿਖਾ, ਲਿਆ ਕੇ ਦਿਖਾਉਣ ਕੈਮਰੇ ਮੂਹਰੇ, ਜਿਹੜਾ ਉਹਨਾਂ ਨੇ ਤੇਲ ਪਵਾਏ ਆ ਜਿੰਨਾ ਡੇਟਾਂ 'ਚ, ਉਹਨਾਂ ਕੋਲ ਇੱਕ ਵੀ ਪ੍ਰੂਫ ਨਹੀਂ ਹੋਣਾ। ਇਹ ਇੱਕ ਵੀ ਹੋਵੇ, ਆਪਾਂ ਦੇਣਦਾਰ ਹੋਵਾਂਗੇ ਇਸ ਚੀਜ਼ ਦਾ। ਆਪਾਂ ਜਿਹੜਾ ਇਮਾਨਦਾਰੀ ਤੇ ਆਪ ਕੰਮ ਕਰੇ, ਆਪਾਂ ਦਿਖਾਉਣੇ ਆ, ਆਪਦੀ ਇਮਾਨਦਾਰੀ ਸਾਬਤ ਕਰਨ ਵੀ ਹਾਂ ਸਾਡੇ ਤੇ ਇਲਜ਼ਾਮ ਲਾ ਰਿਹਾ। ਆਪਾਂ ਤੇ ਇੱਕ ਆਪਦਾ ਪੱਖ ਰੱਖੇ ਨੇ, ਕੋਈ ਇਲਜ਼ਾਮ ਨਹੀਂ ਲਾ ਰਹੇ, ਵੀ ਆਪਦਾ ਪੱਖ ਰੱਖਣਾ ਕਿ ਆਡੀਅੰਸ ਸਾਹਮਣੇ।
ਨਹੀਂ, ਤੁਸੀਂ ਉਹਨਾਂ ਦੀ ਜਿਹੜੇ ਘਪਲੇ ਸੀ ਉਹਨਾਂ ਨੂੰ ਉਜਾਗਰ ਕਰਦੇ ਸੀ, ਕੁਛ ਕਾਰਨ ਵੀ ਇਹ ਵੀ ਲੱਗਦਾ ਤੁਹਾਨੂੰ?
ਮੈਂ ਤੁਹਾਨੂੰ ਦੱਸਦਾ।
ਤੁਹਾਨੂੰ ਕੱਢਣ ਦਾ ਕਾਰਨ ਵੀ ਇਹ ਹੋ ਸਕਦਾ ਕੁਛ?
ਹਾਂਜੀ, ਇਹ 100% ਇਹੀ ਕਾਰਨ ਹੈ ਜੀ, ਕਿਉਂਕਿ ਜਦੋਂ ਆਪਾਂ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਬੰਦੇ ਨੂੰ ਕਹਿਤਾ ਵੀ ਯਾਰ ਤੂੰ ਇਮਾਨਦਾਰੀ ਨਾਲ ਕੰਮ ਕਰੀ, ਤੇ ਉਹਨੇ ਹੁਣ ਕਰੀ ਹੋਣੀ ਅੱਗੇ ਗੱਲ ਹੋਰ ਕਿਸੇ ਨਾਲ ਵੀ, ਉਹ ਤਾਂ ਬੰਦਾ ਆ ਕਹਿੰਦਾ ਜੇ ਆਪਾਂ ਬੰਦਾ ਰੱਖਾਂਗੇ ਤੇ ਤਾਂ ਆਪਾਂ ਨੂੰ ਕੰਮ ਨਹੀਂ ਕਰਨ ਦੇਣਾ ਇਹਨੇ ਇਹ ਤੇ ਤਾਂ ਇਮਾਨਦਾਰੀ ਨਾਲ ਕੰਮ ਕਰਦਾ। ਤੇ ਇਸ ਕਰਕੇ ਉਹਨਾਂ ਨੇ ਮੈਨੂੰ ਕੱਢਿਆ। ਫਿਰ ਉਹ ਵੀ ਬਹਾਨਾ ਕਾਫੀ ਟਾਈਮ ਬਾਅਦ ਵਿਚਾਰੇ ਪਲੈਨਿੰਗ ਕਰਦੇ ਰਹੇ, ਅੱਜ ਕਿਸੇ ਹਿਸਾਬ ਨਾਲ ਕੱਢੀ, ਅੱਜ ਕਿਸੇ ਹਿਸਾਬ ਨਾਲ, ਪਰ ਕੱਢਤਾ। ਉਹਨਾਂ ਰੀਜ਼ਨ ਨਹੀਂ ਸ਼ੋਅ ਕਰਿਆ। ਮੇਨ ਕਾਰਨ ਇਹ ਹੈ ਕਿ ਜਦੋਂ ਸਾਨੂੰ ਕੱਢਿਆ ਤੇ ਮੈਂ ਪ੍ਰਧਾਨ ਜੀ ਹਰੀਸ਼ ਚੰਦਰ ਜੀ ਨੂੰ ਦੱਸਤੀ ਸਾਰੀ ਗੱਲ, ਮੈਂ ਪ੍ਰਧਾਨ ਜੀ ਵੀ ਜਿਹੜੇ ਮੰਤਾਰ ਹੈ ਤੇ ਗੁਰਮੀਤ ਇਸ ਤੱਕ ਆ ਵੀ ਬਿੱਲ ਜੈਟਿੰਗ ਦੇ ਮਸ਼ੀਨ ਦੇ ਵਿੱਚ 1000 ਦਾ ਤੇਲ ਪਾਉਂਦੇ, 2000 ਦਾ ਬਿੱਲ ਬਣਵਾਉਂਦੇ ਆ। ਜੇ ਕੱਲ੍ਹ ਨੂੰ ਕੋਈ ਦਿੱਕਤ ਆਈ, ਤੁਸੀਂ ਮੈਨੂੰ ਕਹੋਗੇ ਵੀ ਯਾਰ ਸੁਪਰਵਿਜ਼ਨ ਤੇਰੇ ਕੋਲ ਸੀਗੀ ਤੇ ਤੂੰ ਸਾਨੂੰ ਹਿਸਾਬ ਦੇ, ਹਿਸਾਬ ਕਿਤਾਬ ਸਾਰਾ ਉਹਨਾਂ ਕੋਲੇ ਆ। ਹਰੀਸ਼ ਚੰਦਰ ਜੀ ਉਹਨਾਂ ਨੂੰ ਡਾਂਟਿਆ ਵੀ ਮੇਰੇ ਕੋਲ ਟੇਬਲ ਤੇ ਬਿੱਲ ਲੈ ਕੇ ਆਓ, ਪਰ ਉਹਨਾਂ ਨੇ ਉਹਨਾਂ ਦੀ ਕੋਈ ਸੁਣੀ ਨਹੀਂ, ਗੁਰਮੀਤ ਸਿੰਘ ਜੀ ਨੇ ਕੋਈ ਖਾਸ ਨਹੀਂ ਸੁਣੀ। ਫਿਰ ਜਦੋਂ ਮੈਂ ਡਿਊਟੀ ਤੋਂ ਸਾਨੂੰ ਹਟਾਇਆ ਗਿਆ, ਮੈਂ ਐਮਐਲਏ ਸਾਹਿਬ ਜੀ ਨੇ ਸਾਡੇ ਨੇ ਤਿੰਨ ਵਾਰੀ ਸਾਡੇ ਐਸਡੀਓ ਸਾਹਿਬ ਨੂੰ ਗੱਲ ਕਹੀ ਵੀ ਬੰਦੇ ਡਿਊਟੀ ਤੇ ਲੈ, ਜੇ ਇਹਨਾਂ ਤੋਂ ਕੋਈ ਠੀਕ ਆ, ਜੇ ਕੋਈ ਗਲਤੀ ਹੋ ਗਈ ਤੇ ਅੱਗੇ ਤੋਂ ਗਲਤੀ ਕਰਨਗੇ, ਮੈਂ ਇਹਨਾਂ ਦੀ ਸਪੋਰਟ ਨਹੀਂ ਕਰੂੰਗਾ, ਤੂੰ ਮੇਰੇ ਕਹੇ ਰੱਖ ਲਾ। ਤੇ ਮੈਨੂੰ ਰੱਖਿਆ ਨਹੀਂ 3 ਮਹੀਨੇ।
ਜਿਵੇਂ ਪ੍ਰਧਾਨ ਆ ਹਰੀਚੰਦ ਡਾਕਟਰ, ਉਹਨਾਂ ਨੇ ਵੀ ਕਹਿ ਤਾ, ਤੁਹਾਡੀ ਸਿਫਾਰਿਸ਼ ਕਰੀ ਵੀ ਵਧੀਆ ਕੰਮ ਕਰਦੇ ਆ।
ਹਾਂਜੀ ਹਾਂਜੀ।
ਉਧਰ ਐਮਐਲਏ ਮੋਲਕ ਸਿੰਘ ਨੇ ਵੀ ਤੁਹਾਡੀ ਸਿਫਾਰਿਸ਼ ਕਰਤੀ ਵੀ ਵਧੀਆ ਕੰਮ ਕਰਦੇ ਆ, ਮੁੰਡਾ ਸ਼ਰੀਫ ਆ, ਇਮਾਨਦਾਰ ਆ।
ਹਾਂਜੀ। ਹਾਂਜੀ ਹਾਂਜੀ।
ਉਹਨਾਂ ਦੀ ਗੱਲ ਵੀ ਨਹੀਂ ਮੰਨੀ ਉਹਨਾਂ ਨੇ।
ਹਾਂਜੀ, ਉਹ ਐਸਡੀਓ ਸਾਹਿਬ ਨੇ ਉਹਨਾਂ ਨੂੰ ਬਸ ਇੱਕ ਵਾਰੀ ਕਹਿੰਦੇ ਸੀ ਵੀ ਰੱਖ ਲਾਂਗੇ, ਪਰ ਰੱਖਿਆ ਨਹੀਂ ਜੀ ਉਹਨਾਂ ਨੇ।
ਨਹੀਂ, ਉਸ ਤੋਂ ਬਾਅਦ ਫਿਰ ਤੁਸੀਂ ਐਮਐਲਏ ਨੂੰ ਮਿਲੇ ਨਹੀਂ? ਜਦੋਂ ਐਮਐਲਏ ਨੇ ਇੱਕ ਵਾਰੀ ਕਹਿਤਾ ਵੀ ਤੁਸੀਂ ਰੱਖ ਲਓ, ਫਿਰ ਨਹੀਂ ਦੂਜੀ ਵਾਰ ਐਮਐਲਏ ਨੂੰ ਮਿਲੇ ਵੀ ਐਮਐਲਏ ਸਾਹਿਬ ਮੈਨੂੰ ਤਾਂ ਰੱਖਿਆ ਨਹੀਂ ਤੁਹਾਡੇ ਕਹਿਣ ਤੇ ਇਹਨਾਂ ਨੇ?
ਮੈਂ ਤੁਹਾਨੂੰ ਦੱਸਦਾ ਜੀ, ਮੈਂ ਤਿੰਨ ਵਾਰੀ ਜਦੋਂ ਐਮਐਲਏ ਸਾਹਿਬ ਨੇ ਸਾਡੇ ਸਾਹਮਣੇ ਕਹਿਤਾ ਜੀ, ਫਿਰ ਮੈਨੂੰ ਐਂ ਸ਼ਰਮ ਆਈ ਵੀ ਮੈਂ ਬਾਰ-ਬਾਰ ਕੀ ਜਾਵਾਂ ਯਾਰ ਇਹਨਾਂ ਕੋਲੇ, ਵੀ ਦੇਖੋ ਐਡੀ ਵੱਡੀ ਪੋਜੀਸ਼ਨ ਹੈ ਐਮਐਲਏ ਸਾਹਿਬ, ਮੈਂ ਬਾਰ-ਬਾਰ ਜਾਂਦਾ, ਮੈਨੂੰ ਆਪ ਨੂੰ ਹੀ ਸ਼ਰਮ ਆ ਗਈ ਵੀ ਯਾਰ ਨਹੀਂ ਹੁਣ ਜਾਣਾ ਨਹੀਂ ਆਪਾਂ, ਕੋਈ ਨਾ ਨਹੀਂ ਰੱਖਿਆ। ਜਿਹੜੇ ਬੰਦੇ ਨੌਕਰੀਆਂ ਨਹੀਂ ਕਰਦੇ ਉਹ ਕਿਹੜਾ ਆਪਦਾ ਪਰਿਵਾਰ ਨਹੀਂ ਪਾਲਦੇ ਜੀ? ਦਿਹਾੜੀਆਂ ਕਰਕੇ ਪਾਲੀ ਜਾਂਦੇ ਆ, ਕੋਈ ਰੇਹੜੀਆਂ ਲਾ ਕੇ ਪਾਲੀ ਜਾਂਦੇ ਆ। ਅਕਸਰ ਮਿਹਨਤ ਕਰਕੇ ਆਪਦਾ ਟੱਬਰ ਤਾਂ ਪਾਲਦੇ ਆ। ਜ਼ਰੂਰੀ ਤਾਂ ਨਹੀਂ ਜੇ ਗੌਰਮੈਂਟ ਅਦਾਰੇ 'ਚ ਕੰਮ ਕਰਦਾ ਫੇਰ ਹੀ ਟੱਬਰ ਪਾਲਦਾ, ਇਹ ਵਹਿਮ ਹੁੰਦਾ ਹਰੇਕ ਦਾ। ਮੈਂ ਜਿਹਨੇ ਮਿਹਨਤ ਕਰਨੀ, ਮੈਂ ਮਿਹਨਤ ਕਰਨ ਵਾਲਾ ਇਨਸਾਨ ਹੈ, ਮੈਂ ਡਰਦਾ ਨਹੀਂ। ਮੈਂ ਹੁਣ ਵੀ ਆਪਦੀ ਮਿਹਨਤ ਕਰ ਰਿਹਾ, ਮੈਂ ਹੁਣ ਵੀ ਆਪਦਾ ਪਰਿਵਾਰ ਪਾਲੀ ਜਾਂਦਾ।
ਇਹ ਤਾਂ ਇੱਕ ਉਹਨਾਂ ਦੇ ਦਿਲ 'ਚ ਹੋਊਗਾ, ਮਤਲਬ ਕਿ ਮਲਕੀਤ ਵਰਗੇ, ਜਿਵੇਂ ਕਿ ਜਿਨ੍ਹਾਂ ਨੇ ਮੇਰੇ ਨਾਲ ਐਡਾ ਵੱਡਾ ਸ਼ੜਯੰਤਰ ਰਚ ਕੇ ਮਤਲਬ ਕਿ ਮੈਨੂੰ ਕੱਢਿਆ ਡਿਊਟੀ ਤੋਂ, ਵੀ ਇਹ ਬੰਦਾ ਅੱਗੇ ਕਿਵੇਂ ਜਾ ਵੜਿਆ, ਹੈ ਨਾ ਜੀ, ਵੀ ਸੁਪਰਵਿਜ਼ਨ ਤੇ ਕਿਵੇਂ ਹੋ ਗਿਆ, ਵੀ ਸਾਡੇ ਨਾਲ ਕੱਲ੍ਹ ਇਹ ਸਾਡੇ ਥੱਲੇ ਕੰਮ ਕਰਦਾ ਸੀ ਯਾਰ, ਇਹ ਅੱਜ ਸਾਡੇ ਤੋਂ ਉੱਤੇ ਕਿਵੇਂ ਹੋ ਗਿਆ। ਮੈਂ ਉਹ ਸਾਰਿਆਂ ਨੂੰ ਇਹ ਸੁਝਾਅ ਦਿੰਦਾ ਵੀ ਹੋਰ ਵੀ ਜੇ ਕੋਈ ਦੇਖਦਾ ਵੀ ਵੀਰੇ ਮਿਹਨਤ ਤੋਂ ਨਾ ਡਰੋ, ਠੀਕ ਹੈ ਨਾ। ਜੇ ਤੁਹਾਡਾ ਇੱਕ ਥਾਂ ਨਹੀਂ ਕੰਮ ਬਣਿਆ ਨਾ ਬਣਿਆ, ਤੁਸੀਂ ਮਾਲਕ ਕੰਨੀ ਅੱਖ ਚੱਕ ਕੇ ਕੋਈ ਵੀ ਦਾਤਾ ਹੁਣ ਅਸੀਂ ਤੇਰੇ ਹੱਥ ਆ, ਤੇ ਤੁਹਾਡਾ ਕੰਮ ਦੇ ਰਾਸਤੇ 10 ਖੋਲ੍ਹ ਦੂ, ਮੇਰੇ ਮਾਲਕ ਨੇ ਖੋਲ੍ਹਿਆ। ਤੇ ਮੈਨੂੰ ਇਸੇ ਚੀਜ਼ ਦਾ ਦੁੱਖ ਆ, ਚਲੋ ਮੈਨੂੰ ਹਟਾ ਤਾ, ਤੁਸੀਂ ਇੱਕ ਵਾਰੀ ਮੈਨੂੰ ਕੋਈ ਰੀਜਨ ਸ਼ੋਅ ਕਰ ਦਿੰਦੇ, ਮੇਰੇ ਮਨ ਨੂੰ ਆਇਆ ਹੁੰਦਾ ਵੀ ਮੇਰੇ 'ਚ ਗਲਤੀ ਸੀ ਯਾਰ, ਮੈਨੂੰ ਹਟਾ ਤਾ। ਦੂਜੀ ਗੱਲ ਮੇਰੇ ਜਿਵੇਂ ਕਿ ਮੇਰਾ EPF ਖੜਾ ਜੀ 13 ਮਹੀਨਿਆਂ ਦਾ, ਠੀਕ ਹੈ ਨਹੀਂ। ਹੁਣ ਮੇਰੀ ਗੱਲ ਸੁਣੋ ਸਰ, ਵੀ EPF ਇੱਕ ਐਸੀ ਚੀਜ਼ ਆ ਵੀ ਜਿੰਨਾ ਟਾਈਮ EPF ਕੋਈ ਵੀ ਠੇਕੇਦਾਰ ਸਾਡਾ ਜਮ੍ਹਾਂ ਨਹੀਂ ਕਰਾਉਂਦਾ ਕੱਚੇ ਮੁਲਾਜ਼ਮ ਆ, ਉਹਨਾਂ ਟਾਈਮ ਨਾ ਜੀ ਬਿੱਲ ਨਹੀਂ ਕੱਟ ਕੇ ਦੇ ਸਕਦਾ, ਵੀ ਸੈਲਰੀ ਬਿੱਲ ਨਹੀਂ ਦੇ ਸਕਦਾ ਉਹਨਾਂ ਨੂੰ, ਕਹਿੰਦਾ ਚੈੱਕ ਨਹੀਂ ਕੱਟ ਕੇ ਦੇ ਸਕਦਾ। ਜੇ ਦੇ ਸਕਦਾ ਤਾਂ ਮਤਲਬ ਕਿ ਉਹ ਆਪਦੇ ਕੋਲੇ ਜਮ੍ਹਾਂ ਕਰ ਲੈਂਦੇ ਹੁੰਦੇ ਆ EPF, ਵੀ ਜਦੋਂ ਤੂੰ ਮੁਲਾਜ਼ਮਾਂ ਦਾ EPF ਪਾਤਾ ਉਦੋਂ ਅਸੀਂ ਤੈਨੂੰ ਇਹ ਪੇਮੈਂਟ ਦੇ ਦਾਂਗੇ। ਇਹ ਬੋਲ ਹੈਗੇ ਆ ਬੱਬਲਦੀਪ ਜਈ ਦੇ, ਉਹਨਾਂ ਨੂੰ ਮੈਂ ਕਿਹਾ ਸੀ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਮੇਰਾ EPF ਤੁਹਾਡੇ ਕੋਲ ਜਮ੍ਹਾਂ ਹੈਗਾ, ਠੇਕੇਦਾਰ ਨਾਲ ਤੁਸੀਂ ਆਪਦਾ ਹਿਸਾਬ ਕਿਤਾਬ ਕਰ ਲਿਓ, ਮੇਰਾ ਤਾਂ ਮੈਨੂੰ ਦੇ ਦਿਓ। ਫਿਰ ਉਹ ਚੁੱਪ ਕਰ ਗਏ। ਤੂੰ ਆ, ਮੈਂ ਹੁਣ ਮੈਂ ਕਿੱਥੇ ਧੱਕੇ ਖਾਵਾਂ EPF ਦਫ਼ਤਰ, ਮੈਂ ਕਿੱਥੇ ਆ, ਮੈਂ ਲੁਧਿਆਣੇ ਕਿਵੇਂ ਜਾਇਆ ਕਰਾਂ ਠੇਕੇਦਾਰ ਦੀ, ਮੈਂ ਮਿੰਨਤਾਂ ਕਿੱਥੋਂ ਕਰਾਂ, ਠੇਕੇਦਾਰ ਤਾਂ ਫੋਨ ਨਹੀਂ ਚੱਕਦੇ ਹੈਗੇ। ਠੇਕੇਦਾਰ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਠੀਕ ਆ, ਕੱਚੇ ਮੁਲਾਜ਼ਮਾਂ ਨੂੰ ਮੇਰੀ ਬੇਨਤੀ ਕਰਦਾ ਵੀ ਵੀਰੇ ਗੱਲ ਸੁਣ ਲਓ, ਠੀਕ ਆ, ਵਿੱਚ ਜਿਵੇਂ ਮੰਤਾਰ ਵਰਗੇ ਬੈਠੇ ਆ ਬੰਦੇ, ਅਫਸਰਾਂ ਨਾਲ ਰਲ ਕੇ ਇਹੋ ਜਿਹੇ ਕੰਮ ਕਰਦੇ ਆ। ਠੇਕੇਦਾਰ ਉਦੋਂ ਮਾੜਾ ਹੋ ਜਾਂਦਾ ਜਦੋਂ ਉਹਨੂੰ ਕੋਈ ਬੱਚਤ ਨਹੀਂ ਹੁੰਦੀ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਵੀ ਆਪਦੇ ਜਿਹੜੇ ਆਪਣੇ ਨਾਲ ਬੜੇ ਬੰਦੇ ਕੰਮ ਕਰਦੇ, ਇਹੋ ਜਿਹੇ ਬੇਈਮਾਨ ਬੰਦੇ ਵਿੱਚ ਵਿੱਚ ਬੈਠੇ ਆ, ਇਹਨਾਂ ਨੂੰ ਆਪ ਹੀ ਕੱਸ ਲਓ ਵੀ ਇਹ ਛੱਡ ਦੇ ਕੰਮ ਕਰਨਾ, ਵੀ ਜਿਹਦੇ ਨਾਲ ਆਪਣੀ ਵੀ ਜ਼ਿੰਦਗੀ ਵਧੀਆ ਹੋਵੇ, ਗਾਂਹ ਆਪਣਾ ਭਵਿੱਖ ਵੀ ਵਧੀਆ ਬਣੇ। ਵੀ ਆਪਾਂ ਨੂੰ ਉਹ ਬੰਦਿਆਂ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਹੁਣ ਮੈਨੂੰ ਕਰਨਾ ਪਿਆ। 13 ਮਹੀਨੇ ਦਾ EPF ਨਹੀਂ ਪਿਆ, ਕਿਉਂ ਨਹੀਂ ਪਿਆ? ਕਾਰਨ ਤੁਸੀਂ ਜਦੋਂ ਪੇਮੈਂਟ ਉਹਨੂੰ ਦੇਈ ਜਾਂਦੇ ਹੋ, ਜੇ ਹੁਣ ਉਹ ਠੇਕੇਦਾਰ ਕਹਿਣ ਨੂੰ ਗੱਲ ਇੱਕ ਅੱਧੀ ਰੋਕਣਗੇ, ਠੇਕੇਦਾਰ ਕਹਿ ਦਿੰਦਾ ਜੀ ਮੇਰੀ ਹਾਲੇ ਮਹਿਕਮੇ ਨੇ ਪੇਮੈਂਟ ਨਹੀਂ ਕਰੀ, ਹੁਣ ਠੇਕੇਦਾਰ ਫੋਨ ਹੀ ਚੱਕਦੇ, ਅਗਲੇ ਨੂੰ ਕੀ ਲੋੜ ਆ ਜੀ, ਅਗਲੇ ਨੇ ਆਪਦਾ ਕੰਮ ਕੱਢ ਲਿਆ ਬਸ। ਵੀ ਕਹਿੰਦਾ ਭਾਅ ਵੀ ਮੈਨੂੰ ਨਿਰਦੋਸ਼ ਨੂੰ ਤੁਸੀਂ ਡਿਊਟੀ ਤੋਂ ਹਟਾਤਾ, ਠੀਕ ਹੈ ਨਹੀਂ, ਵੀ ਰੀਜਨ ਤਾਂ ਸ਼ੋਅ ਕਰ ਦਿੰਦੇ, ਚੱਲ ਹਟਾਤਾ ਫਿਰ ਤੁਸੀਂ ਮੇਰਾ ਕਲੀਅਰ ਤਾਂ ਕਰੋ। ਹੁਣ ਵੀ ਮੈਨੂੰ ਆਪਣੇ ਕੀ ਨਾਂ ਲੈਂਦੇ ਅੱਜ ਸਾਹਿਬ ਨੇ ਸ਼ਾਇਦ ਬਲੋਕ ਲਿਸਟ 'ਚ ਪਾਇਆ, ਮੈਂ ਪਰਸੋਂ ਚੌਥੇ ਫੋਨ ਦੋ ਤਿੰਨ ਲਾਇਆ, ਉਸ ਤੋਂ ਬਾਅਦ ਹੀ ਮੈਂ ਗੁੱਸੇ 'ਚ ਆ ਕੇ ਲਾ ਲਓ, ਚਾਹੇ ਮੈਂ ਦੁਖੀ ਹੋ ਕੇ ਲਾ ਲਓ, ਕੁਛ ਮਰਜ਼ੀ ਲਾ ਲਓ, ਮੈਂ ਫੇਰ ਅੱਕ ਕੇ ਲਾਈਵ ਹੋਇਆ।
ਤੇ ਲਾਈਵ ਹੋਏ ਸੀ?
ਹਾਂ, ਫੇਸਬੁੱਕ ਤੇ ਲਾਈਵ ਹੋਇਆ ਜੀ ਮੈਂ, ਫਿਰ ਹੀ ਮੈਂ ਲਾਈਵ ਹੋਇਆ। ਫਿਰ ਮੈਂ
ਕਿੰਨੇ ਪੈਸੇ ਖੜੇ ਹੁਣ ਤੁਹਾਡੇ?
ਜਿਵੇਂ ਮੰਨ ਲਓ ਜੀ EPF ਖੜਾ ਮੇਰਾ ਘੱਟੋ ਘੱਟ 25-30 ਹਜ਼ਾਰ ਰੁਪਏ ਤੋਂ ਹੋਊਗਾ ਜੀ। 3000 ਰੁਪਏ ਇੱਕ ਮੈਂ ਮੰਤਾਰ ਤੋਂ ਲੈਣਾ, ਮੈਂ ਕਿਹੜਾ ਆਪਦੇ ਘਰ ਦਾ ਕੰਮ ਨਹੀਂ ਕਰਿਆ ਜੀ। ਮੈਂ ਇੱਥੇ ਜਿਵੇਂ ਕਿ ਗਿਆ ਆਹ ਰੋੜੀ ਵਾਲੇ ਹੈਗੇ ਆਪਣੇ ਇੱਥੇ ਹਰਬੰਸ ਲਾਲ ਜੀ ਹੈਗੇ, ਉਹਨਾਂ ਦੇ ਪੈਸੇ ਖੜੇ ਆ ਜੀ, ਉਹ ਮੇਰੇ ਤੋਂ ਮੰਗਦੇ ਆ, ਮੈਂ ਉਹਨਾਂ ਨੂੰ ਦੇਣੇ ਆ। ਮੈਂ ਕਹਿੰਦਾ ਜੀ ਮੈਂ ਗੱਲ ਕਰਦਾ ਗਾਹੋਂ, ਫਿਰ ਮੈਂ ਲੈ ਕੇ ਦਿੰਦਾ।
ਇਹ ਤੁਸੀਂ ਹਰਬੰਸ ਜੀ ਆਪ ਵੀ ਦੱਸ ਦੇਣਗੇ ਜਦੋਂ ਕਦੇ ਪੁੱਛਦੇ ਤੁਸੀਂ ਟੱਕਰੇ ਵੀ ਖੜੇ ਆ, ਠੀਕ ਹੈ। 1500-1600 ਰੁਪਏ ਉਹਨਾਂ ਦਾ ਖੜਾ ਜੀ। ਹੋਰ ਜਿਹੜੇ ਨੇ ਮੇਰੇ ਪਰਸਨਲ ਜੇਬ 'ਚੋਂ ਜਿਵੇਂ ਗੇੜੇ ਲੱਗਦੇ ਸੀ 2-200 ਕੋਈ 150 ਲੈਂਦਾ ਸੀਗਾ, ਉਹ 3400 ਰੁਪਏ ਬਣਿਆ ਸੀ। ਪਰ ਇਹ ਬੰਦਾ ਜੇ ਕਹਿੰਦਾ ਵੀ ਮੈਂ 3000 ਰੁਪਏ ਦਵਾ ਦੂੰਗਾ ਜਾਂ ਦੇ ਦੂੰਗਾ, ਵੀ ਮੈਂ ਦੇ ਦੂੰਗਾ, ਵੀ ਇਹਨੂੰ ਕੋਈ ਟੈਨਸ਼ਨ ਲੈ। ਹੁਣ ਉਹ ਵੀ ਮੁੱਕਰ ਗਿਆ ਵੀ ਮੇਰਾ ਕੀ ਕਰ ਲੈਣਗੇ ਜਦੋਂ ਇਹਨੂੰ ਡਿਊਟੀ ਤੋਂ ਕੱਢਤਾ। ਵੀ ਇੱਕ ਤੁਸੀਂ ਇਮਾਨਦਾਰ ਬੰਦੇ ਨੂੰ ਤਾਂ ਕੱਢਤਾ, ਤੇ ਫਿਰ ਤੁਸੀਂ ਜਦੋਂ ਐਡੇ ਬੇਈਮਾਨ ਬੰਦੇ ਦੀ ਸਪੋਰਟ ਕਰੀ ਨਾ, ਫਿਰ ਵਿੱਚ ਤੁਹਾਡੇ 'ਚ ਕੁਝ ਵੀ ਕੋਈ ਕੋਈ ਹੋਊਗਾ ਸਿਸਟਮ ਵਿੱਚ ਹੋਣਾ ਕੋਈ ਜਿਹੜਾ ਤੁਸੀਂ ਉਹਦੀ ਇੰਨੀ ਸਪੋਰਟ ਕਰੀ ਜਾਂਦੇ ਹੋ।
ਨਹੀਂ, ਤੁਹਾਡੀ ਥਾਂ ਤੇ ਕੋਈ ਹੋਰ ਮੁੰਡਾ ਰੱਖ ਲਿਆ ਇਹਨਾਂ ਨੇ?
ਨਹੀਂ, ਕੋਈ ਪਤਾ ਨਹੀਂ ਜੀ ਰੱਖਿਆ ਕਿ ਨਹੀਂ। ਇਹ ਤਾਂ ਹੁਣ ਨਗਰ ਕੌਂਸਲ ਪ੍ਰਧਾਨ ਹਰੀਸ਼ ਚੰਦਰ ਜੀ ਤੇ ਆਪਣੇ ਈਓ ਸਾਹਿਬ ਇਹਨਾਂ ਤੋਂ ਡਿਟੇਲ ਮੰਗਣ ਸਾਰੀ ਵੀ ਲਿਆਓ ਇੱਥੇ ਟੇਬਲ ਤੇ ਰੱਖੋ ਭਾਈ, ਆਹ ਜਿਹੜੇ ਮੁੰਡੇ ਨੇ ਅੱਜ ਬਿਆਨ ਦਿੱਤੇ ਮੈਂ ਉਸ ਬਿਆਨਾਂ ਦੇ ਆਧਾਰ ਤੇ ਇਹਨਾਂ ਤੋਂ ਖਰਚਾ ਮੰਗਣ ਵੀ ਕੀ ਕੀ ਖਰਚਾ ਕਿੱਥੇ ਕਿੱਥੇ ਕਰੇ ਤੇ ਨਾ ਪਤਾ ਲੱਗ ਜੂਗਾ ਜੀ।
ਇੱਕ ਇਹ ਤੇਲ ਦੇ ਵਿੱਚ ਘਪਲਾ ਕਰਦੇ ਸੀ ਤੇ ਹੋਰ ਕਾਸੇ ਦੇ ਵਿੱਚ ਵੀ ਤਾਂ ਘਪਲਾ ਕਰਦੀ, ਜਿਹੜੀ ਮਸ਼ੀਨਰੀ ਆ, ਮਸ਼ੀਨਰੀ ਦੀ ਜਿਵੇਂ ਰਿਪੇਅਰ ਹੁੰਦੀ ਆ, ਰਿਪੇਅਰ ਦੇ ਖਰਚੇ ਵੀ ਪਾ ਦਿੰਦੇ ਸੀ ਕੋਈ?
ਸਾਰਾ ਕੁਝ ਕਰਦੇ ਜੀ ਇਹ।
ਕਿੱਥੇ ਕਿੱਥੇ ਘਪਲਾ ਕਰਦੇ ਸੀ?
ਇਹਨਾਂ ਦੇ ਮੈਂ ਤੁਹਾਨੂੰ ਦੱਸਤਾ ਜੀ, ਮੰਨ ਲਓ ਮੋਟਰ ਖਰਾਬ ਹੋ ਗਈ, ਇਹਨਾਂ ਨੇ ਇਹ ਨਹੀਂ ਸੋਚਣਾ ਵੀ ਛੇਤੀ ਛੇਤੀ ਠੀਕ ਕਰਾ ਦਈਏ। ਇਹਨਾਂ ਨੇ ਇਹ ਸੋਚਣਾ ਵੀ ਇਹਦੇ 'ਚ ਕਿਵੇਂ ਨਾ ਕਿਵੇਂ ਕੋਈ ਕੱਢੀਏ ਆਪਦਾ ਸਿਸਟਮ ਯਾਰ, 1000 2000 ਰੁਪਏ ਬਣਾਈਏ ਫਿਰ ਉਹਨੂੰ ਠੀਕ ਕਰਾਉਣਾ। ਇਹਨਾਂ ਨੇ ਮੇਰੇ ਸਾਹਮਣੇ ਇੱਕ ਮੋਟਰ ਮਚਾਤੀ ਸੀ, ਮੇਰੀ ਸੁਪਰਵਿਜ਼ਨ ਹੁੰਦੀ ਸੀ, ਤੇ ਮੈਨੂੰ ਇਹਨਾਂ ਨੇ ਆਏ ਬਸ ਇਹਨਾਂ ਨੇ ਮੋਟਰ ਮਚਾਤੀ, ਮੈਂ ਉੱਤੇ ਜਾ ਵੜਿਆ। ਤੇ
ਕਿਵੇਂ ਮਚਾਈ ਉਹ? ਪਾਣੀ ਪੂਣੀ ਪਾਤਾ ਜਾਂ ਕੋਈ ਲੋਡ ਪਾਤਾ ਉੱਤੇ?
ਨਾ ਪਾਣੀ ਪੂਣੀ ਨਹੀਂ ਜੀ, ਲੋੜ ਨਹੀਂ। ਹੁਣ ਤੁਹਾਨੂੰ ਪਤਾ ਵੀ ਜਦੋਂ ਮੋਟਰ ਚੱਲੀ ਜਾਂਦੀ ਹੈ ਵੀ ਚੱਕਰ ਘੱਟ ਲਈ ਜਾਂ ਕੁਝ ਵੀ ਹੈ ਨਾ ਜੀ। ਇਹਨਾਂ ਨੇ ਕੀ ਕਰਿਆ ਨਾ, YouTube ਤੋਂ ਦੇਖ ਕੇ ਉਹਦੇ ਕਨੈਕਸ਼ਨ ਕਰੇ ਮਨਤਾਰ ਵਰਗਿਆਂ ਨੇ। ਮੇਰੇ ਕੋਲ ਉਹਦੀ ਕੋਈ ਵੀਡੀਓ ਨਹੀਂ ਹੈਗੀ, ਪਰ ਮੈਂ SDO ਸਾਹਿਬ ਨੂੰ ਵੀ ਇਹ ਗੱਲ ਦੱਸੀ ਸੀ ਫੋਨ ਤੇ। ਅੱਜ ਚੱਲ ਮੁੱਕਰ ਜਾਣ, ਅੱਜ ਉਹਨਾਂ ਦਾ ਦੀਨ ਧਰਮ ਦੇਖੋ ਜੀ, ਮੁੱਕਰਨਾ ਸੱਚ ਬੋਲਣ ਵਾਸਤੇ ਬਹੁਤ ਵੱਡਾ ਦਿਲ ਚਾਹੀਦਾ, ਪਰ ਮੈਂ ਸੱਚ ਬੋਲਦਾ। ਮੈਂ SDO ਸਾਹਿਬ ਨੂੰ ਫੋਨ ਲਾਇਆ, ਮੈਂ ਆਖਿਆ ਜੀ ਮੋਟਰ ਮਚਾਈ ਆ, ਮੱਚੀ ਨਹੀਂ। ਕਹਿੰਦੇ ਕਿਵੇਂ? ਮੈਂ ਮੇਰੇ ਸਾਹਮਣੇ ਤਾਂ ਪਟਾਕੇ ਪਵਾਏ ਇਹਨਾਂ ਨੇ। ਮੈਂ ਅੱਜ ਮਤਲਬ ਕਿ ਇਹਨਾਂ ਪਟਾਕੇ ਪਵਾਤੇ, ਮੈਂ ਜਾ ਵੜਿਆ, ਮੈਂ ਦੇਖ ਲਿਆ। ਫਿਰ ਉਹ ਜਿਹੜਾ ਵਿਚਾਰਾ ਮੈਂ ਮਕੈਨਿਕ ਦਾ ਨਾਂ ਨਹੀਂ ਲੈਣਾ ਵੀ ਆਪਣਾ ਉਹ ਬੰਦੇ ਨੇ, ਮੈਂ ਉਹਨੂੰ ਦੱਸਤਾ, ਮੈਂ ਗੱਲ ਸੁਣ ਲੈ ਬਾਈ ਮੇਰੀ, ਜੇ ਕੱਲ੍ਹ ਨੂੰ ਗੱਲਬਾਤ ਹੋ ਗਈ ਨਾ, ਜੇ ਇੱਥੇ ਮੈਂ ਕਿਹਾ ਕਮੇਟੀ ਤੋਂ ਡਰਦਾ, ਸਾਰੇ ਡਰਦੇ ਆ ਵੀ ਕੋਈ ਸਾਡੇ ਤੇ ਸਿਸਟਮ ਕਰਤਾ ਸਾਡਾ ਔਖਾ ਹੋ ਜਾਊਗਾ, ਕੋਈ ਵੀ ਕਾਨੂੰਨ ਕਾਰਵਾਈ। ਉਹ ਬੰਦਾ ਤਾਂ ਬਈ ਪਹਿਲਾਂ ਹੀ ਮੱਚੀ ਪਈ ਸੀ ਯਾਰ, ਕਹਿੰਦਾ ਮੈਨੂੰ ਤਾਂ ਇਹਨਾਂ ਨੇ ਊਂ ਸੱਦਿਆ ਸੀ ਵੀ ਚੈੱਕ ਕਰਕੇ ਆ।
ਜਿਹੜੀ ਮੋਟਰ ਸੀ ਕਿੰਨੇ ਹਾਰਸ ਪਾਵਰ ਦੀ ਸੀ?
ਵੀ ਜਿਵੇਂ ਹੈਗੀ ਜੀ 50 HP ਦੀ ਮੋਟਰ, 40 HP ਦੀ ਮੋਟਰ। ਉਦੋਂ ਮੁੜ ਕੇ ਸ਼ਹਿਰ 'ਚ ਪਾਣੀ ਭਰ ਗਿਆ ਜੀ, ਤੇ ਗਲਤੀ ਇਹਨਾਂ ਦੀ ਸੀਗੀ।
ਨਹੀਂ, ਕਿੰਨੀ ਹਾਰਸ ਪਾਵਰ ਦੀ ਸੀ?
ਇੰਨਾ ਤਾਂ ਨਹੀਂ ਆਪਾਂ ਨੂੰ ਵੀ HP ਦੀ ਹਾਰਸ ਪਾਵਰ ਹੋ ਗਈ, ਮਤਲਬ ਕਿ HP horse power ਹੀ ਹੋ ਗਈ ਉਹ ਵੀ 50 HP ਦੀ ਹੋ ਗਈ, 50 ਹਾਰਸ ਪਾਵਰ ਦੀ ਮੋਟਰ।
ਤੇ ਕਿੰਨੇ ਜੇ ਉਹਨੂੰ ਦੂਰੀ ਵਾਲ ਬਣਾਉਂਦੇ ਆ ਤਾਂ ਕਿੰਨਾ ਖਰਚਾ ਪੈ ਜਾਂਦਾ ਲੱਗ ਜਾਂਦਾ ਤੇ?
ਅਲੱਗ-ਅਲੱਗ ਹਿਸਾਬ ਆ ਜੀ, ਮਤਲਬ ਕਿ ਊਂ ਤਾਂ ਕਮ ਸੇ ਕਮ 20,000 ਚ ਰਿਪੇਅਰ ਹੋ ਜਾਂਦੀ ਹੈ। ਇਹ ਹੁਣ ਕੀ ਪਤਾ ਕਿੰਨੇ ਦਾ ਬਿੱਲ ਬਣਵਾਉਂਦੇ ਆ ਜੀ। ਅਸੀਂ ਤਾਂ ਜਦੋਂ ਦਾ ਮੈਂ ਕਰਾਈ ਸੀ, ਜੇ ਇੱਕ 40 HP ਦੀ, ਪਤਾ ਨਹੀਂ 50 HP ਦੀ ਮੋਟਰ ਕਰਾਈ ਸੀ, ਉਹ ਬੰਦੇ ਨੇ ਸਾਡੇ ਤੋਂ 18,000 ਰੁਪਏ ਮੰਗੇ ਸੀ ਇਮਾਨਦਾਰੀ ਦਾ। ਕਹਿੰਦਾ ਬਈ 18,000 ਚ ਕਰਕੇ ਦੇ ਦੇਣਾ, ਠੀਕ ਹੈ ਨਾ, ਤੇ ਕਨੈਕਸ਼ਨ ਕਰਿਆਉਂਗਾ, ਚਲਾ ਕੇ ਤੁਹਾਡੇ ਸਾਹਮਣੇ ਦੇ ਦੂੰਗਾ, ਉਦੋਂ ਮੁੜ ਕੇ ਦੇਖ ਰੇਖ ਕਰਨੀ ਤੁਹਾਡੀ ਵੀ ਮਰਜ਼ੀ ਹੈ। ਇਹ ਬੰਦੇ ਨੇ ਉਸ ਬੰਦੇ ਨੂੰ ਵੀ ਕਿਹਾ, ਭਗਤੇ ਤੇ, ਭਗਤੇ ਦਾ ਬੰਦਾ ਸੀ ਮਨਤਾਰ ਨੇ, ਕਹਿੰਦਾ ਬਾਈ ਮੇਰਾ ਵਿੱਚ ਕੁਛ ਪਾ ਲਾ। ਉਹ ਬੰਦੇ ਦਾ ਇਹਨੇ ਕੰਟੈਕਟ ਲੈ ਕੇ ਗੱਲ ਕਰੀ ਉਹ ਬੰਦੇ ਨਾਲ, ਉਹ ਕਹਿੰਦਾ ਬਾਈ ਮੋਟਰ ਚੱਕ ਕੇ ਲੈ ਜਾ, ਕਹਿੰਦਾ ਮੈਂ ਇਮਾਨਦਾਰੀ ਨਾਲ ਕੰਮ ਕਰਦਾ, ਮੈਨੂੰ ਤੇਰੀ ਮੋਟਰਾਂ ਬਥੇਰੀਆਂ ਆਉਂਦੀਆਂ ਤੇਰੇ ਵਰਗੀਆਂ, ਤੂੰ ਲੈ ਜਾ ਇੱਥੋਂ ਚੱਕ ਕੇ। ਇਸ ਗੱਲਾਂ ਕਰਕੇ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਵੀ ਯਾਰ ਸਾਡੀ ਤਾਂ ਕਮਾਈ ਬੰਦ ਕਰਤੀ ਇਹ ਬੰਦੇ ਨੇ ਆ ਕੇ, ਵੀ ਸਾਰੇ ਇਮਾਨਦਾਰੀ ਨਾਲ ਕੰਮ ਕਰਨ ਲੱਗੇ, ਉਹ ਇਮਾਨਦਾਰੀ ਹਜਮ ਨਹੀਂ ਆਈ। ਤੇ ਰਹਿ ਗਈ ਦੂਜੀ ਗੱਲ ਮਲਕੀਤ ਤੇ ਜਿਵੇਂ ਆਹ ਆਪਣੇ ਮਨਤਾਰ ਵਰਗੇ, ਇਹਨਾਂ ਨੇ ਮੇਰੇ ਸ਼ਾਇਦ ਇਸ ਚੀਜ਼ ਦੀ ਵੀ ਈਰਖਾ ਰੱਖੀ ਹੈ ਵੀ ਇਹ ਮੁਸਲਮਾਨਾਂ ਮੁੰਡਾ ਹੋ ਕੇ ਕਿਵੇਂ ਅੱਗੇ ਜਾ ਵੜਿਆ। ਪਰ ਮੈਂ ਧੰਨਵਾਦ ਕਰਦਾ ਜੀ ਤੁਹਾਡਾ, ਤੁਸੀਂ ਪੱਤਰਕਾਰ ਵੀਰਾਂ ਨੇ ਮੇਰੇ ਸਪੋਰਟ ਕਰੀ ਜਾਂਦੇ ਸਾਰੀ, ਤੁਸੀਂ ਮੇਰੀ ਆ ਕੇ ਇੰਟਰਵਿਊ ਲਈ ਆ। ਤੇ ਮੈਂ ਬੇਨਤੀ ਕਰਦਾ ਵੀ ਪ੍ਰਸ਼ਾਸਨ ਨੂੰ, ਜਿਹੜੇ ਜੈਤੋ ਦੇ MLA ਸਾਹਿਬ ਨੂੰ, SDM ਸਾਹਿਬ ਨੂੰ ਤੇ ਨਗਰ ਕੌਂਸਲ ਪ੍ਰਧਾਨ ਨੂੰ ਤੇ EO ਸਾਹਿਬ ਨੂੰ ਵੀ ਜਿਹੜੀਆਂ ਗੱਲਾਂ ਮੈਂ ਕਹੀਆਂ ਇਹਨਾਂ ਤੇ ਗੌਰ ਕਰੀ ਜਾਵੇ। ਤੇ ਜਿੱਦਾਂ ਇਹਨੇ ਨਿਰਦੋਸ਼ ਨੂੰ ਹਟਾਤਾ, ਚਲੋ ਕੋਈ ਗੱਲ ਨਹੀਂ, ਮੈਂ ਮਿਹਨਤ ਕਰ ਰਿਹਾ, ਮੈਂ ਨੌਕਰੀ ਦੀ ਗੁਹਾਰ ਨਹੀਂ ਲਾ ਰਿਹਾ, ਪਰ ਮੈਂ ਇਹ ਕਹਿਣਾ ਵੀ ਇਹਨਾਂ ਦਾ ਜਿਹੜਾ ਇਹ ਲੋਕਾਂ ਮੂਹਰੇ ਸੱਚ ਆਵੇ ਵੀ ਸੀਵਰ ਦੀ ਕਈ ਵਾਰ ਪ੍ਰੋਬਲਮ ਪਈ ਹੁੰਦੀ ਹੈ, ਪ੍ਰੋਬਲਮ ਤਾਂ ਹੀ ਸੋਲਵ ਹੋਊਗੀ ਜੇ ਬੇਈਮਾਨੀ ਖਤਮ ਹੋਊਗੀ। ਜਦੋਂ ਇਹਨਾਂ ਨੇ ਬਦਨਾਮ ਤਾਂ ਇਹ ਠੇਕੇਦਾਰ ਨੂੰ ਕਰੀ ਜਾਂਦੇ ਸੀ ਜਦੋਂ ਅਸੀਂ ਡਿਊਟੀ ਤੇ ਸੀਗੇ ਵੀ ਉਹ ਤਾਂ ਤੇਲ ਨਹੀਂ ਪਵਾ ਕੇ ਦਿੰਦਾ, ਤੇ ਇਹ ਨਹੀਂ ਪਤਾ ਵੀ 1000 ਤੋਂ ਵੱਧ ਤੁਸੀਂ ਆਪ ਹੀ ਨਹੀਂ ਤੇਲ ਪਵਾਉਂਦੇ, ਵੀ ਉਹ ਤਾਂ ਤੁਹਾਨੂੰ ਬੰਦਾ 2-2 ਹਜ਼ਾਰ ਰੁਪਏ ਦੇਈ ਜਾਂਦਾ ਤੇਲ ਦਾ। ਮੇਰੇ ਕੋਲ ਸਬੂਤ ਇੱਕ ਹੀ ਹੈ ਜੀ ਆ, ਮੈਂ ਬਾਰ-ਬਾਰ ਫਿਰ ਕੈਮਰੇ ਤੇ ਕਹਿਣਾ ਵੀ ਇਸ ਨੂੰ MLA ਸਾਹਿਬ ਜੀ ਤੇ SDM ਸਾਹਿਬ ਤੇ ਆਪਣੇ ਕੀ ਨਾਂ ਲੈਂਦੇ ਆ ਜੀ ਨਗਰ ਕੌਂਸਲ ਪ੍ਰਧਾਨ ਤੇ EO ਸਾਹਿਬ, ਵੀ ਐਦਾਂ ਜਿੱਦਾਂ ਮੈਂ ਕੰਪਿਊਟਰਾਈਜ਼ ਬਿੱਲ ਰੱਖੀ ਬੈਠਾ, ਐਦਾਂ ਇਹ ਬਿੱਲ ਮੇਰੇ ਸਾਹਮਣੇ ਪੇਸ਼ ਕਰ ਦੇਣ ਵੀ ਆਹ ਦੇਖੋ ਅਸੀਂ ਇਸ ਡੇਟ ਨੂੰ ਬਿੱਲ ਆਪਾਂ ਤੇਲ ਪਵਾਇਆ ਜੀ, ਆਹ ਪਿਆ ਕੰਪਿਊਟਰਾਈਜ਼ ਬਿੱਲ, ਅਸੀਂ 2000 ਦਾ ਤੇਲ। ਇਹ ਹਮੇਸ਼ਾ 2000 ਦਾ ਹੀ ਤੇਲ ਦੱਸਦੇ ਸੀਗੇ, ਪਵਾਉਂਦੇ 1000 ਦਾ ਹੀ ਸੀ। ਤੇ ਮੇਰੀ ਬੇਨਤੀ ਹੈ ਇਹ ਬੰਦਿਆਂ ਨੂੰ ਲਿਆ ਜਾਵੇ ਤੇ ਜੋ ਮਤਲਬ ਕਿ
ਕਿੰਨੇ ਚਿਰ ਇਹ ਤੇਲ ਕਿੰਨੇ ਚਿਰ ਤੋਂ ਪਵਾਉਂਦੇ ਸੀ ਇਹ?
ਮਤਲਬ ਕਿ ਇਹ ਤੇਲ ਤਾਂ ਪਾਉਂਦੇ ਤੀਜੇ ਦਿਨ ਜੀ, ਤੇ ਉਹ ਠੇਕੇਦਾਰ ਦੇ ਦੱਸਣ ਮੁਤਾਬਕ ਆ ਵੀ ਇਹ ਤੇਲ ਤੀਜੇ ਦਿਨ ਪਾਉਂਦੇ ਸੀ, ਉਹ ਤੋਂ ਦੂਜੇ ਦਿਨ 2000 ਰੁਪਇਆ ਪਵਾ ਲੈਂਦੇ ਸੀ ਵੀ 2000 ਰੁਪਇਆ ਪਾ ਦਿਓ ਜੀ, 2000 ਦਾ ਤੇਲ ਲੱਗ ਗਿਆ। ਤੇ ਸਾਨੂੰ ਤੀਜੇ ਦਿਨ 1000 ਦਾ ਤੇਲ ਦਿੰਦੇ ਸੀ। ਅਸੀਂ ਕੰਪਲੇਂਟਾਂ ਤੋਂ ਖੜੇ ਰਹਿੰਦੇ ਸੀ ਵੀ ਕੰਪਲੇਂਟ ਨਿਕਲੂਗੀ ਤਾਂ।
ਮਹੀਨੇ ਦਾ ਕਿੰਨੇ ਕੁ ਘਪਲਾ ਕਰ ਜਾਂਦੇ ਸੀ ਤੇਲ ਦਾ?
ਹੁਣ ਮੇਰੇ ਕੋਲ ਰਿਕਾਰਡਿੰਗ ਲੱਭੂਗਾ ਜੇ ਹੋਈ ਤਾਂ। ਇਹ ਕਹਿੰਦੇ ਕਹਿੰਦੇ ਵੀ ਅਸੀਂ ਜੇ ਕਮ ਸੇ ਕਮ 40,000 ਦਾ ਮਨਤਾਰਾਂ ਦਾ ਯਾਰ ਬਿੱਲ ਬਣਾਇਆ ਤੇ 15,000 ਰੁਪਏ ਦਾ ਖਰਚੇ ਸੀ ਨਾ। ਤੇ ਮੈਂ ਲੱਭੂਗਾ ਰਿਕਾਰਡਿੰਗ ਹੋਈ ਤਾਂ, ਠੀਕ ਹੈ ਨਾ ਜੀ। ਇਹਦੇ ਬੋਲ ਸੀਗੇ, ਆਪਾਂ ਦੇਖੋ ਜੋ ਇਹਨਾਂ ਮੇਰੇ ਨਾਲ ਗੱਲਾਂ ਕਹੀਆਂ ਆਪਾਂ ਤਾਂ ਉਹੀ ਬੋਲੀ ਜਾਂਦੇ ਆ, ਠੀਕ ਹੈ ਨਾ ਜੀ। ਜਿੱਥੇ ਸੱਚ ਬੋਲਦੇ ਆ, ਮੁੱਕਰਨਾ ਮੱਕਰਨਾ ਉਹਨਾਂ ਦੀ ਆ ਜੀ ਇੱਛਾ, ਮੁੱਕਰ ਜਾਣ ਲੱਖ ਮੁੱਕਰ ਜਾਣ, ਪਰ ਸੱਚ ਇਹ ਹੈ। ਕਹਿੰਦਾ ਸੀ ਯਾਰ ਜੇ ਅਸੀਂ ਮੰਨ ਲਾ, ਨਵੀਂ ਮੈਨੂੰ ਫੋਨ ਲਾਇਆ ਸਪੈਸ਼ਲ, ਜੇ ਅਸੀਂ ਮੰਨ ਲਾ ਯਾਰ ਕਹਿੰਦਾ ਜੇ 40,000 ਦਾ ਬਿੱਲ ਜਾਲੀ ਬਣਾਇਆ ਤੇ ਕਮ ਸੇ ਕਮ 15,000 ਰੁਪਏ ਦਾ ਖਰਚਾ ਆਊ, ਤੂੰ ਕਿਉਂ ਦੱਸਿਆ ਵੀ ਠੇਕੇਦਾਰ ਨੂੰ ਵੀ ਇਹ 2000 ਦਾ ਤੇਲ ਪਾਉਂਦੇ ਆ? ਮੈਂ ਕਿਹਾ ਕੰਜਰਾ ਤੂੰ ਪਾਗਲ ਹੋਇਆ, ਮੈਂ ਕਿਹਾ ਉਹਨਾਂ ਦੱਸਾਂ, ਮੈਂ ਕਿਹਾ ਮੈਂ ਤੇਰੇ ਮਗਰ ਲੱਗ ਕੇ ਅਗਲੇ ਨੂੰ ਕਹਾਂ 2000 ਦਾ ਤੇਲ ਪਾਉਂਦੇ ਸੀਗੇ ਤੇ ਅਗਲਾ ਕਹੇ ਮੈਂ ਤਾਂ 1500 ਰੁਪਈਆ ਪਾਉਂਦਾ ਸੀ ਤੇ 500 ਤੂੰ ਪੱਲੋਂ ਪਾਉਂਦਾ ਸੀ। ਮੈਂ ਕਿਹਾ ਵਾਹ ਸ਼ੇਰਾ, ਮੈਂ ਕਿਹਾ ਖਾਣ ਪੀਣ ਨੂੰ ਬਾਂਦਰੀ, ਘੋਟੇ ਖਾਣ ਨੂੰ ਰਿੱਛ।
ਹੈਂ, ਮੈਂ ਖਾਧਾ ਪੀਤਾ ਤੁਸੀਂ, ਇਹ ਘੋਟੇ ਸਾਡੇ ਪੈਣ ਕਾਹਤੋਂ ਪੈਣ? ਅਸੀਂ ਕਿ ਮੈਂ ਕਿ ਬੇਈਮਾਨ ਬਣੀਏ ਜਦੋਂ ਅਸੀਂ ਕੀਤੀ ਨਹੀਂ ਕਦੇ ਬੇਈਮਾਨੀ। ਵੀ ਆਪਾਂ ਇਹ ਬੇਨਤੀ ਕਰਦੇ ਹਾਂ ਵੀ ਇਹ ਬੰਦਿਆਂ ਨੂੰ ਤੇ ਜਿਹੜੇ ਇਹ ਬੰਦੇ ਇਸ ਘਪਲਿਆਂ 'ਚ ਹੋਰ ਵੀ ਇਨਵੋਲਵ ਹੈਗੇ ਆ, ਚਾਹੇ ਕੋਈ ਵੀ ਆ, ਉਹਨਾਂ ਨੂੰ ਵੀ ਲਿਆ ਜਾਵੇ। ਤੇ ਜੇ ਮੈਂ ਝੂਠਾ ਤੇ ਮੈਂ ਇਸੇ ਚੈਨਲ ਦੇ ਮਾਧਿਅਮ ਸਾਰਿਆਂ ਤੋਂ ਮਾਫੀ ਮੰਗੂੰਗਾ ਵੀ ਮੈਂ ਗਲਤ ਸੀ, ਮੈਂ ਮਾਫੀ ਮੰਗਦਾ। ਜੇ ਮੈਂ ਸੱਚਾ ਤੇ ਜਿਵੇਂ ਮਲਕੀਤ, ਮੰਤਾਰ ਤੇ ਜਿਹੜੇ ਜਿਹੜੇ ਮੰਤਾਰ ਦੀ ਸਪੋਰਟ ਕਰਦੇ ਆ, ਚਾਹੇ ਅਫਸਰੀ ਨੇ, ਸਭ ਨੂੰ ਪੁੱਛਿਆ ਜਾਵੇ ਇਹਨਾਂ ਦੀ ਸਪੋਰਟ ਤੁਸੀਂ ਕਿਉਂ ਕੀਤੀ ਵੀ ਜਦੋਂ ਇੰਨੇ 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 ਬੇਈਮਾਨ ਬੰਦੇ ਹੈ, ਇੰਨੇ ਇੰਨੇ ਇਹਨਾਂ ਨੇ ਘਪਲੇ ਕਰੇ ਆ।
ਵੀ ਜਾਂਚ ਹੋਣੀ ਚਾਹੀਦੀ ਹੈ ਸਾਰਿਆਂ ਦੀ।
ਜਾਂਚ ਹੋਣੀ ਚਾਹੀਦੀ ਹੈ ਪੰਜਾਬੀ 'ਚ ਜੀ।
ਇਹ ਲੋਕਾਂ ਦਾ ਪੈਸਾ, ਲੋਕਾਂ ਦਾ ਪੈਸਾ।
ਮੈਂ ਦੱਸਦਾ ਇਹ ਵੀ ਗੱਲ, ਇਹ ਵੀ ਤੁਹਾਨੂੰ ਗੱਲ ਕਲੀਅਰ ਕਰ ਦਿੰਦਾ ਜੀ, ਇਹ ਲੋਕਾਂ ਦਾ ਪੈਸਾ, ਠੀਕ ਹੈ ਜੀ। ਇਹ ਸਿਸਟਮ ਆ ਸੀਵਰੇਜ ਆਪਣੇ ਜੈਤੋ ਮੰਡੀਆਂ ਦੇ ਵਾਸੀਆਂ ਨੂੰ ਫੇਰ ਮੈਂ ਕਹਿਣਾ ਵੀ ਤੁਹਾਨੂੰ ਬਹੁਤ ਵੱਡੇ ਓਹਲੇ 'ਚ ਰੱਖਿਆ ਹੋਇਆ। ਓਹਲੇ 'ਚ ਕੀ ਵੀ ਇਹ ਜਿਹੜਾ ਵਾਟਰ ਵਰਕਸ ਸੀਵਰੇਜ ਬੋਰਡ ਆ, ਹੈ ਨਾ ਜੀ, ਇਹ ਵਾਟਰ ਵਰਕਸ ਸੀਵਰੇਜ ਬੋਰਡ ਨੂੰ ਇਹ ਦੋਵੇਂ ਡਿਪਾਰਟਮੈਂਟ ਦਿੱਤੇ ਹੋਏ ਆ ਨਗਰ ਕੌਂਸਲ ਨੇ ਕੰਮ ਕਰਾਉਣ ਲਈ ਵੀ ਤੁਸੀਂ ਕੰਮ ਕਰਾਓ। ਉਹਦਾ ਇਹਨਾਂ ਨੂੰ ਮੇਰੇ ਖਿਆਲ ਉਹ ਕੋਈ ਮਹੀਨੇ ਬਾਅਦ ਜਾਂ ਸਾਲ ਬਾਅਦ ਫੰਡ ਵੀ ਦਿੰਦੇ ਆ ਵੀ ਆਹ ਲਓ, ਵੀ ਉਹ ਪੈਸਾ ਨਗਰ ਕੌਂਸਲ ਦਾ, ਜੈਤੋ ਦਾ ਪੈਸਾ, ਇਹ ਬੈਠੇ ਤਨਖਾਹਾਂ ਵੀ ਲਈ ਜਾਂਦੇ ਆ ਤੇ ਊਂ ਵੀ ਖਾਈ ਜਾਂਦੇ ਆ। ਇਹ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ ਜੀ। ਇਹ ਜੇ ਚੀਜ਼ਾਂ ਫਿਰ ਹੋਰ ਗੱਲ, ਜਿੱਦੇ ਸਾਨੂੰ ਹਟਾਇਆ 22 ਜੁਲਾਈ ਨੂੰ, ਪਹਿਲਾਂ ਦਿਨੇ ਕੰਮ ਲਈ ਗਏ, ਫਿਰ ਰਾਤ ਨੂੰ ਵੀ ਕੰਮ ਕੀਤਾ 17 ਨੰਬਰ ਵਾਰਡ ਡਾਕਟਰ ਬਲਵਿੰਦਰ ਦੇ। ਪਰ ਮੈਂ ਡਾਕਟਰ ਬਲਵਿੰਦਰ ਜੀ ਨੂੰ ਇਹ ਗੱਲ ਕਹਿਣਾ, ਬਲਵਿੰਦਰ ਜੀ ਮੈਨੂੰ ਨਹੀਂ ਪਤਾ ਤੁਸੀਂ ਮੇਰੀ ਤੇ ਕੀ ਦੇਖਿਆ ਹੈ ਨਾ ਜੀ। ਉਹਨਾਂ ਨੇ ਵੀ ਇੱਕ ਕੰਮ ਕਰਿਆ ਛੋਟਾ ਜਿਹਾ, ਉਹ ਹਰੇਕ ਲਾਈਵ ਪਾਈ ਗਏ, ਠੀਕ ਆ ਸਾਡੇ ਤੋਂ ਗਲਤੀ ਕੋਈ ਟੈਂਕੀ ਖਾਲੀ ਲਿਆਏ, ਉਹਨਾਂ ਨੇ ਸਾਡਾ ਲਾਈਵ ਪਾਇਆ ਵੀ ਆਹ ਦੇਖੋ ਵਾਟਰ ਵਰਕ ਤੇ ਸੀਵਰੇਜ ਬੋਰਡ ਦੇ ਮੁਲਾਜ਼ਮ ਟੈਂਕੀ ਖਾਲੀ ਲੈ ਆਏ। ਇੱਕ ਹੋਰ ਲਾਈਵ ਆ ਤੇ ਜਿੱਦੇ ਜੈਟਿੰਗ ਮਸ਼ੀਨ ਖੁੱਭੀ ਆ ਗਾਰ ਦੇ ਵਿੱਚ, ਉਹਦੇ ਉਹਨਾਂ ਨੇ ਲਾਈਵ ਕਿਉਂ ਨਹੀਂ ਪਾਇਆ? ਹਾਈਡਰੇ ਨਾਲ ਜੈਟਿੰਗ ਮਸ਼ੀਨ ਚੱਕੀ ਆ। ਹੁਣ ਮੁੰਡਾ ਇੱਕ ਜਿਹੜਾ ਮਸ਼ੀਨ 'ਤੇ ਸੀਗਾ, 2 ਸਾਲ ਉਹਨੇ ਫ੍ਰੀ ਵਾਂਗੂ ਕੰਮ ਕਰਿਆ ਜੀ ਜੈਟਿੰਗ ਮਸ਼ੀਨ 'ਤੇ। ਆਹ ਹੁਣ 6 ਮਹੀਨੇ ਤੈਨੂੰ ਤਨਖਾਹ ਮਿਲਣ ਲੱਗੀ ਸੀ, ਉਹ ਤੈਨੂੰ ਹਟਾ ਤਾ, ਉਹਨੂੰ ਵੀ ਹਟਾ ਤਾ, ਬਿਨ ਕਸੂਰੋਂ ਹਟਾਇਆ, ਉਹਦਾ ਵੀ ਕੋਈ ਕਸੂਰ ਨਹੀਂ, ਠੀਕ ਹੈ ਜੀ। ਫਿਰ ਉੱਥੇ ਜਿਹੜਾ ਬੰਦਾ ਹੁਣ ਡਿਊਟੀ ਕਰ ਰਿਹਾ, ਉਹ ਤੁਸੀਂ ਜਾ ਪੁੱਛੋ ਵੀ ਉਹ ਬੰਦਾ ਡਿਊਟੀ ਕੌਣ ਕਰ ਰਿਹਾ। ਉਹ ਬਲਵਿੰਦਰ ਜੀਆਂ ਦਾ ਰਿਸ਼ਤੇਦਾਰ ਆ ਜਿਹੜਾ ਉੱਥੇ ਡਿਊਟੀ ਕਰ ਰਿਹਾ। ਇਹ ਨਹੀਂ ਪਤਾ ਉਹਨਾਂ ਦੂਰ ਦਾ ਰਿਸ਼ਤੇਦਾਰ ਆ, ਨੇੜੇ ਦਾ, ਉਹਨਾਂ ਰਿਸ਼ਤੇਦਾਰ ਆ ਜਿਹੜਾ ਜੈਟਿੰਗ ਮਸ਼ੀਨ ਚਲਾ ਰਿਹਾ।
ਉਹਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ?
ਉਹਨੂੰ ਮੇਰੇ ਖਿਆਲ ਜਦੋਂ ਹਰਸ਼ ਨੂੰ ਹਟਾਇਆ ਜੀ, ਉਦੋਂ ਬਾਅਦ ਹੀ ਰੱਖ ਲਿਆ ਸੀਗਾ, ਉਦੋਂ ਬਾਅਦ ਰੱਖ ਲਿਆ ਸੀਗਾ।
ਜੀ।
ਵੀ ਇਹ ਕੀ ਸਿਸਟਮ ਹੈ ਜੀ, ਤੁਸੀਂ ਇੱਕ ਬੰਦੇ ਦਾ ਰੁਜ਼ਗਾਰ ਮਾਰ ਕੇ ਤੇ ਆਪਦਾ ਪਰਸਨਲ ਬੰਦੇ ਨੂੰ ਲਾਈ ਜਾਂਦੇ ਹੋ, ਇਹ ਵੀ ਗਲਤ ਗੱਲ ਆ।
ਜੀ। ਨਹੀਂ, ਇਹ ਜਿਹੜੇ ਤੁਸੀਂ ਹੁਣ ਪੋਲਾਂ ਖੋਲੀਆਂ ਸਾਰੀਆਂ, ਇਹ ਪਹਿਲਾਂ ਕੋਸ਼ਿਸ਼ ਨਹੀਂ ਕਰੀ ਵੀ ਇਹ ਚੀਜ਼ਾਂ ਆਪਾਂ ਪਹਿਲਾਂ ਵੀ ਲੋਕਾਂ ਤੱਕ ਲੈ ਕੇ ਆਉਂਦੇ ਤਾਂ ਵਧੀਆ ਰਹਿੰਦੇ? ਇਹ ਲੋਕ ਕਹਿਣਗੇ ਅੱਜ ਇਹਨੂੰ ਹਟਾਤਾ ਤੇ ਅੱਜ ਇਹ ਦੱਸ ਰਿਹਾ, ਤੇ ਪਹਿਲਾਂ ਤੁਹਾਨੂੰ ਵੀ ਲੋਕ ਇਹੀ ਕਹਿਣਗੇ ਕਮੈਂਟਾਂ ਬਾਕਸ ਤੇ ਵੀ ਤੁਸੀਂ ਵੀ ਭਾਗੀਦਾਰ ਨਾਲੋਂ, ਵੀ ਪਹਿਲਾਂ ਤੁਸੀਂ ਕਿਉਂ ਨਹੀਂ ਬੋਲਦੇ ਸੀ? ਜੇ ਹੁੰਦੀ ਸੀ ਬੇਈਮਾਨੀ ਤੇ ਪਹਿਲਾਂ ਵੀ ਤੁਸੀਂ ਬੋਲਣਾ ਸੀ।
ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਜੀ, ਮੈਂ ਕਿਉਂ ਨਹੀਂ ਬੋਲਿਆ ਪਹਿਲਾਂ ਜੀ। ਪਹਿਲਾਂ ਮੇਰੇ ਕੋਲ ਖਰਚਾ ਨਹੀਂ ਸੀ, ਠੀਕ ਹੈ ਜੀ, ਖਰਚਾ ਨਹੀਂ, ਆਪਣੇ ਕੋਲ ਖਰਚਾ ਆਇਆ। ਆਪਾਂ ਭਾਗੀ ਭੁੱਗੀਦਾਰ ਕਿਸੇ 1 ਰੁਪਏ ਦੇ ਨਹੀਂ ਇਹਨਾਂ ਦੇ, 1 ਰੁਪਏ ਦੇ ਵੀ ਹੈ ਨਹੀਂ ਭਾਗੀਦਾਰ, 1 ਰੁਪਏ ਦੇ ਵੀ ਹੋਵੇ। ਗੱਲ ਸਹੀ ਕੀ ਸੀ, ਮੈਂ ਪ੍ਰਧਾਨ ਜੀਆਂ ਨੂੰ ਦੱਸਦਾ ਹੁੰਦਾ ਸੀ ਸਾਰੀ ਗੱਲਬਾਤ। ਜਿੱਦੇ ਇਹਨਾਂ ਨੇ ਬੇਈਮਾਨੀ ਕਰੀ ਆ, ਜਿੱਦੇ ਇਹਨਾਂ ਦਾ ਮੇਰੇ ਸਾਹਮਣੇ ਜਿੱਦੇ ਸੱਚ ਆਇਆ, ਪਤਾ ਸਾਨੂੰ ਸੀਗਾ ਵੀ ਇਹ ਬੇਈਮਾਨੀ ਕਰਦੇ ਆ, ਕਿਉਂਕਿ ਉਹ ਮੈਂ ਅਰਸ਼ ਨੂੰ ਕਿਹਾ ਹੋਇਆ ਸੀ, ਮੈਂ ਕਿਹਾ ਤੂੰ ਵੀਡੀਓ ਬਣਾਉਣੀ ਆ ਹਰੇਕ ਪੰਪ ਤੇ ਜਿੱਥੇ ਤੇਲ ਪਾਉਣਾ, ਤੂੰ ਸਾਈਡ ਤੋਂ ਸ਼ੀਸ਼ੇ ਤੇ ਵੀਡੀਓ ਬਣਾਉਣੀ ਆ। ਇਹ ਆਪ ਨੂੰ ਮੈਂ ਕਿਹਾ ਕੱਢ, ਮੈਨੂੰ ਦੱਸਤਾ ਵਿੱਚੋਂ ਬੰਦੇ ਨੇ ਤੁਹਾਨੂੰ ਕੱਢਣ ਨੂੰ ਫਿਰਦਾ ਬਾਈ, ਜਿੱਦੇ ਮਰਜ਼ੀ ਕੱਢ ਦੇਣਾ, ਆਪਦਾ ਤੁਸੀਂ ਉਹਨਾਂ ਕੁ ਸਿਸਟਮ ਰੱਖਿਓ, ਕਿਉਂਕਿ ਜੇ ਅਸੀਂ ਵਕਤ ਤੋਂ ਪਹਿਲਾਂ ਰੌਲਾ ਪਾ ਦਿੰਦੇ ਤਾਂ ਸ਼ਾਇਦ ਇਹ ਚੋਰ ਹੋਰ ਵੀ ਚੋਰੀਆਂ ਕਰਦੇ ਤੇ ਪਤਾ ਨਾ ਲੱਗਣ ਦਿੰਦੇ ਕਿੱਥੇ ਹੋਈ ਜਾਂਦੀਆਂ। ਉਹ ਤਾਂ ਹੁਣ ਜਿਹੜਾ ਠੇਕੇਦਾਰ ਉਹਨੇ ਸਾਹਮਣੇ ਆ ਕੇ ਸਾਡੇ ਸੱਚ ਖੋਲਤਾ, ਸਾਰੇ ਵਾਟਰ ਬਾਕਸ ਵਾਲੇ ਬੰਦੇ ਵੀ ਬੈਠੇ ਸੀ ਉੱਥੇ, ਉਹਨਾਂ ਦੇ ਸਾਹਮਣੇ ਬੋਲਤਾ ਵੀ ਤੁਸੀਂ ਠੱਗੀਆਂ ਮਾਰੀਆਂ। ਉਹ ਫਿਰ ਜੇ ਹੁਣ ਅਸੀਂ ਆਪ ਰੌਲਾ ਪਾਉਂਦੇ, ਸਾਨੂੰ ਕਲੀਅਰੈਂਸ ਕਰਨੀ ਔਖੀ ਹੋ ਜਾਣੀ ਸੀ ਗੱਲ, ਕਿਉਂਕਿ ਉਦੋਂ ਬੰਦਾ ਕਲੀਅਰ ਕਰੇ ਜਦੋਂ ਬੰਦੇ ਨੂੰ ਕਲੀਅਰ ਹੋ ਜੇ ਵੀ ਹਾਂ ਇਹ ਕੰਮ ਕਰਦੇ ਆ। ਉਹ ਫਿਰ ਜਿਹੜਾ ਠੇਕੇਦਾਰ ਗੁਰਨਾਮ ਸਿੰਘ ਸੀ, ਇਹਨਾਂ ਨੇ ਉਹਨੇ ਸਾਡੇ ਸਾਹਮਣੇ ਇਹਨਾਂ ਨੂੰ ਹਯਾ ਬਹੁਤ ਮਤਲਬ ਕਿ ਇਹਨਾਂ ਦੀ ਬੇਇੱਜ਼ਤੀ ਕਰੀ ਵੀ ਕਹਿੰਦੇ ਮੈਂ ਤੁਹਾਡੇ ਤੇ ਵਿਸ਼ਵਾਸ ਕਰਕੇ ਕੀ ਗਲਤੀ ਕਰੀ ਵੀ ਤੁਸੀਂ ਇੰਨਾ ਜ਼ਿਆਦਾ ਉਹ ਕਰੀ ਜਾਂਦੇ ਹੋ ਵੀ ਮੇਰੇ ਨਾਲ ਧੱਕਾ ਕਰਕੇ। ਫਿਰ ਗੱਲ ਚੱਲਦੀ ਚੱਲਦੀ ਉਹ ਉਹਨਾਂ ਨੇ ਮੈਨੂੰ ਦੱਸਿਆ ਵੀ ਹਿਸਾਬ ਕਰਦੇ ਕਰਦੇ, ਕਹਿੰਦਾ ਮੈਨੂੰ 1,87,000 ਦਾ ਚੂਨਾ ਲਾ ਗਏ ਇਹ। ਇਹ ਮਨਤਾਰ ਤੇ ਗੁਰਮੀਤ ਵਰਗੇ ਬੈਠੇ ਨੇ, ਕਹਿੰਦਾ 1,87,000 ਦਾ ਚੂਨਾ ਲਾ ਗਏ। ਤੇ ਮੈਂ ਨਾ ਜਿਹੜਾ 1,87,000 ਕਹਿੰਦਾ ਇਹਨਾਂ ਤੋਂ ਮੰਗਾਓ ਬਿੱਲ, ਪੱਕੇ ਪੱਕੇ ਬਿੱਲ ਲਓ ਇਹਨਾਂ ਤੋਂ। ਇਹਨਾਂ ਨੂੰ ਐਸਡੀਓ ਜੇਈ ਵਰਗਿਆਂ ਨੇ ਵੀ ਮੈਨੂੰ ਪਾਸੇ ਕਰਕੇ ਲਾਇਆ ਸੀ ਦੋ ਬੰਦਿਆਂ ਨੂੰ, ਤੇ ਇਹਨਾਂ ਨੂੰ ਕਹੇ ਵੀ ਇਹਨਾਂ ਨੂੰ ਕਹੇ ਨਗਰ ਕੌਂਸਲ ਵੀ ਸਾਡਾ, ਅਸੀਂ ਤੁਹਾਨੂੰ ਫੰਡ ਦਿੰਨੇ ਆ, ਅਧਿਕਾਰ ਹੈਗਾ ਨਗਰ ਕੌਂਸਲ ਜੀ ਨੂੰ, ਮੈਨੂੰ ਵੀ ਪੁੱਛ ਸਕਦੀ ਵੀ ਤੂੰ ਵੀ ਇੱਥੇ ਆ, ਜਿਹੜੀ ਜਿਹੜੀਆਂ ਗੱਲਾਂ ਬੋਲੀਆਂ ਕਲੀਅਰ ਕਰ, ਤੇ ਮੈਂ ਜਿੰਨੀਆਂ ਕੋਈ ਮੈਂ ਕਰੂੰਗਾ, ਜਿੰਨੀਆਂ ਕਿ ਇਹਨਾਂ ਕੋਈ ਇਹ ਕਲੀਅਰ ਕਰ ਦੇਣ। ਵੀ ਅਗਰ ਸੱਚ ਤਾਂ ਲੋਕਾਂ ਸਾਹਮਣੇ ਆਵੇ ਨਾ ਵੀ ਸੀਵਰੇਜ ਦੀ ਸਮੱਸਿਆ ਸੀ, ਕਿਉਂ ਨਹੀਂ ਹੱਲ ਹੋ ਰਹੀ ਸੀ, ਵੀ ਕਿਹੜੀਆਂ ਗੱਲਾਂ ਕਰਕੇ ਨਹੀਂ ਹੋ ਰਹੀ ਸੀ। ਲੋਕ ਗਾਲਾਂ ਕੱਢੀਆਂ ਨਗਰ ਕੌਂਸਲ ਨੂੰ, ਉਹਦਾ ਦੋਸ਼ ਹੀ ਨਹੀਂ ਉਸ 'ਚ, ਕੰਮ ਤਾਂ ਸੀਵਰੇਜ ਬੋਰਡ ਕਰਾਈ ਜਾਂਦਾ ਜੀ।
ਵੀ ਸਾਰੇ ਘਪਲੇ ਹੀ ਕਰ ਰਹੇ, ਰਲ ਮਿਲ ਕੇ ਕਰ ਰਹੇ।
ਇਹ ਬੈਠੇ ਬਸ ਇਹਨਾਂ ਨੂੰ ਆਈ ਹੈ ਜੀ ਬਸ ਵੀ ਪੈਸੇ ਬਣੀ ਜਾਣ, ਤਨਖਾਹ ਵੀ ਮਿਲੀ ਜਾਵੇ ਤਾਂ ਪੈਸੇ ਬਣੀ ਜਾਣ, ਆਹ ਸਿਸਟਮ ਹੈ। ਇਹ ਮਨ ਤਾਂ ਮੈਨੂੰ ਇਸੇ ਚੀਜ਼ ਦੀ ਗੁੱਸਾ ਲਾ ਲਓ ਜਾਂ ਦੁੱਖ ਆ ਵੀ ਮੈਂ ਕੀ ਵਿਗਾੜਿਆ ਸੀ। ਮੇਰਾ ਚੱਲਦਾ ਚੱਲਦਾ 3 ਮਹੀਨੇ ਮੈਂ ਤੁਹਾਡੇ ਲਈ ਵੇਟ ਕਰੀ ਗਿਆ ਮੂੰਹ ਨਹੀਂ ਵੀ ਮੈਨੂੰ ਅੱਜ ਵੀ ਰੱਖਿਆ, ਅੱਜ ਵੀ ਰੱਖਿਆ, ਅੱਜ ਵੀ ਰੱਖਿਆ, ਵੀ ਚੱਲ ਅੱਜ ਵੀ ਫੋਨ ਆਇਆ। ਫਿਰ ਅੱਕ ਕੇ ਮੈਂ ਹੁਣ ਆਪਦਾ ਕੰਮ ਕਰਨ ਲੱਗ ਗਿਆ। ਹੁਣ ਮੈਨੂੰ ਫੋਨ ਆਏ ਤਾਂ ਕੀ ਫਾਇਦਾ ਜੀ ਵੀ ਤੂੰ ਡਿਊਟੀ ਤੇ ਆ। ਤੁਸੀਂ ਵੀ ਇਸ ਚੀਜ਼ ਨੂੰ ਤਾਂ
ਨਹੀਂ, ਫੋਨ ਆਉਂਦੇ ਤੁਹਾਨੂੰ ਵੀ ਡਿਊਟੀ ਤੇ ਆ ਜਾਓ?
ਨਹੀਂ, ਹੁਣ ਨਹੀਂ ਆਇਆ। ਮੈਨੂੰ ਉਦੋਂ ਕਹਿੰਦੇ ਸੀਗੇ 3 ਮਹੀਨਿਆਂ ਬਾਅਦ, ਕਹਿੰਦੇ ਤੂੰ ਡਿਊਟੀ ਤੇ ਨਹੀਂ ਆ ਰਿਹਾ, ਐਸਡੀਓ ਸਾਹਿਬ ਕਹਿੰਦੇ। ਮੈਂ ਕਿਹਾ ਜੀ ਮੈਨੂੰ ਤਾਂ ਹਟਾਤਾ। ਕਹਿੰਦੇ ਮੈਂ ਪ੍ਰਵੀਨ ਨਾਲ ਗੱਲ ਕਰਦਾ ਵੀ ਤੂੰ ਇਹਨੂੰ ਹਟਾ ਕਿਵੇਂ ਦਿੱਤਾ, ਵੀ ਮੈਂ ਤੈਨੂੰ ਕਿਹਾ ਡਿਊਟੀ ਤੇ ਰਹਿ। ਤੇ ਉਦੋਂ ਮੁੜ ਕੇ ਕਹਿੰਦੇ ਮੈਂ 12 ਵਜੇ ਆਉਂਗਾ, ਤੂੰ ਮੇਰੇ ਨਾਲ ਗੱਲ ਕਰੀ। ਮੁੜ ਕੇ ਉਹ ਆਈ ਨਾ, ਉਹਨੇ ਮੇਰੇ ਨਾਲ ਗੱਲ ਕਰੀ। ਵੀ ਇੱਕ ਵਾਰੀ ਬਸ ਐਮਐਲਏ ਸਾਹਿਬ ਨੂੰ ਇਹ ਸ਼ੋਅ ਕਰਤਾ ਵੀ ਬੰਦਾ ਡਿਊਟੀ ਆ ਕੇ ਰਾਜੀ ਨਹੀਂ।
ਅੱਛਾ।
ਫਿਰ ਮੈਂ ਆਪਦਾ ਕੰਮ ਤਾਂ ਕਰਨਾ ਹੀ ਹੁਣ ਜੀ, ਮੈਂ ਆਪਦੇ ਸੱਚੇ ਹੋ ਗਏ ਐਮਐਲਏ ਸਾਹਿਬ ਨੇ ਵੀ ਬੰਦਾ ਸ਼ਾਇਦ ਵੀ ਆਹ ਕੰਮ ਕਰਕੇ ਰਾਜੀ ਨਹੀਂ।
ਸੱਚੇ ਹੋ ਗਏ।
ਪਤਾ ਨਹੀਂ ਇਹ ਗੱਲ ਕਹੀ ਹੈ ਕਿ ਐਮਐਲਏ ਸਾਹਿਬ ਨੂੰ ਨਹੀਂ, ਕਿਉਂਕਿ ਐਮਐਲਏ ਸਾਹਿਬ ਨੇ ਕਿਹਾ ਜਿੱਦੇ ਚੱਲ ਠੀਕ ਹੈ ਜੀ। ਪਹਿਲਾਂ ਮੈਂ ਜੋ ਡਿਊਟੀ ਸੀਗਾ ਮੈਂ ਦੱਸ ਦਿੰਦਾ ਸੀ, ਐਮਐਲਏ ਸਾਹਿਬ ਨੂੰ ਵੀ ਦੱਸ ਦਿੰਦਾ ਸੀ ਵੀ ਇਹ ਬੱਬਲ ਐਂ ਕਰਦਾ ਜਾਂ ਕੋਈ ਵੀ ਜਈ ਆਹ ਕੰਮ ਕਰਦਾ। ਮੈਂ ਪ੍ਰਧਾਨ ਜੀ ਜਦੋਂ ਮੈਨੂੰ 2-2.5 ਮਹੀਨੇ ਡਿਊਟੀ ਤੋਂ ਬਾਅਦ ਹਟ ਗਿਆ ਸੀ, ਫਿਰ ਜਿਹਦੇ ਆਪਣੇ ਗੰਗਸਰ ਗੁਰਦੁਆਰਾ ਦੇ ਵਿੱਚ ਆਪਣੇ MLA ਸਾਹਿਬ ਨੇ ਬੱਬਲਦੀਪ ਜੀ ਨੂੰ ਉੱਤੋਂ ਆ ਕੇ ਪਕੜ ਕਰੀ। ਉਸ ਟਾਈਮ ਤਾਂ ਮੈਂ ਡਿਊਟੀ ਤੇ ਹੈ ਨਹੀਂ ਸੀ। ਹੁਣ ਉਹਨਾਂ ਦਾ ਕੀ ਸਪਸ਼ਟੀਕਰਨ ਹੋਊਗਾ? ਹੁਣ ਕਿਹਨੇ ਦੱਸਤੀ ਇਹ ਗੱਲ ਵੀ ਬੱਬਲ ਕੰਮ ਨਹੀਂ ਕਰਾ ਰਿਹਾ? ਗਲਤੀਆਂ ਤੁਹਾਡੀਆਂ ਆਪਦੀਆਂ, ਫੋਨ ਤੁਸੀਂ ਨਾਲ ਲੋਕਾਂ ਦੇ ਅਟੈਂਡ ਕਰੋ ਤੇ ਇੱਕ ਤੁਸੀਂ ਗਰੀਬ ਬੰਦੇ ਨਾਲ, ਜਿਹੜਾ ਇਮਾਨਦਾਰ ਪਰਿਵਾਰ ਨਾਲ ਆਪਦਾ ਲਿੰਕ ਰੱਖਦਾ, ਜਿਹੜਾ ਆਪਦੀ ਇਮਾਨਦਾਰੀ ਦੀ ਰੋਟੀ ਖਾ ਖਾ ਕੇ ਪੈਂਦਾ ਜਾਂ ਜਜ਼ਬਾ ਰੱਖਦਾ ਵੀ ਮੈਂ ਤਾਂ ਇਮਾਨਦਾਰੀ ਦੀ ਹੀ ਰੋਟੀ ਖਾਣੀ, ਉਹ ਬੰਦੇ ਨੂੰ ਤੁਸੀਂ ਧੱਕਾ ਕਰ ਗਏ ਹੋ। ਉਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਜੀ, ਇਹ ਚੀਜ਼ਾਂ ਬਹੁਤ ਕੁਛ ਆ ਜਿਹੜੀਆਂ ਮਤਲਬ ਕਿ ਜੇ ਮੈਂ ਨਾ ਜੀ ਇਸ ਚੀਜ਼ ਦੀ ਜਾਂਚ ਹੋ ਜੇ ਤਾਂ ਬਹੁਤ ਕੁਛ ਨਿਕਲੇ ਜੀ, ਵੀ ਕੀ ਕੀ ਹੋ ਗਿਆ ਪਤਾ ਹੀ ਨਹੀਂ ਲੱਗਣਾ ਜੀ।